Immigration ਖੁੱਲੀ ਬੜੀ, ਲੋਕ ਬੜੇ ਇੱਕਦਮ ਆਏ Canada ਦੇ ਵਿੱਚ, ਸ਼ਾਇਦ ਉਹ ਓਵਰ ਪਾਪੂਲੇਸ਼ਨ ਆ, ਉਹ ਹੁਣ ਅੱਜ ਦੀ ਡੇਟ ਦੇ ਵਿੱਚ ਸਰਕਾਰਾਂ ਦੀ ਵੀ, ਲੋਕਾਂ ਦੀ ਵੀ ਇੱਕ ਗਲੇ ਦੀ ਹੱਡੀ ਬਣਿਆ ਪਿਆ।
ਬਿਲਕੁਲ
Students ਨੇ ਇਸ ਇਕਨੋਮੀ ਨੂੰ ਬੜਾ ਗਰੋ ਕੀਤਾ, ਪਰ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਧ ਜਿਹੜੀ ਪ੍ਰੋਬਲਮਸ ਨੇ ਉਹ ਵੀ ਸਟੂਡੈਂਟ ਹੀ ਫੇਸ ਕਰਦੇ ਨੇ। ਸੋ ਸਟੂਡੈਂਟਸ ਪ੍ਰੋਟੈਸਟ ਕਰ ਰਹੇ ਨੇ।
ਬਿਲਕੁਲ ਸਹੀ। ਜਿਹੜੇ ਬੱਚੇ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਚੋਂ ਕਈ ਬੱਚੇ ਇਦਾਂ ਦੇ ਹੈਗੇ ਨੇ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਆ, already Express Entry profile create ਕੀਤੀ ਹੋਈ ਆ, ਸਕੋਰ ਵੀ 490 ਪਲੱਸ ਆ, ਬਟ ਉਹਨਾਂ ਕੋਲ ਕੋਈ ਵੇ ਅਰਾਊਂਡ ਨਹੀਂ ਹੈਗਾ ਕਿ ਅਸੀਂ ਕਿੱਧਰਲੇ ਪਾਸੇ ਜਾਈਏ।
ਜੀ ਜੀ ਹੂੰ ਹੂੰ
ਨਾ ਅਸੀਂ PR ਕਰਵਾ ਸਕਦੇ ਕਿਉਂਕਿ ਡਰਾਅ ਥੱਲੇ ਨਹੀਂ ਹੈਗਾ, ਦੂਸਰੇ ਪਾਸੇ ਵਰਕ ਪਰਮਿਟ ਦੀ ਕੋਈ ਆਪਸ਼ਨ ਨਹੀਂ ਹੈਗੀ।
that's right ਜੀ। ਹਾਂ
ਉਹ ਕਰ ਸਕਦੇ ਨੇ, ਲਾਈਕ ਉਹ ਵਿਜ਼ਟਰ ਰੈਕੋਰਡ ਅਪਲਾਈ ਕਰ ਸਕਦੇ ਨੇ, they can go for work permit extensions LMIA based, ਜਾਂ ਫਿਰ ਉਹ ਸਟੱਡੀ ਪਰਮਿਟਸ ਅਪਲਾਈ ਕਰ ਸਕਦੇ ਨੇ। ਬਟ ਹਰ ਇੱਕ ਵੇ ਦਾ ਨਾ ਆਪਦੇ ਪ੍ਰੋਜ਼ ਐਂਡ ਕੌਨਸ ਹੁੰਦੇ ਨੇ।
ਵੇਜ਼ ਹੈਗੇ ਨੇ, ਤਾਂ ਫਿਰ ਉਹ ਵੇ ਆਪਾਂ ਕਿਉਂ ਨਹੀਂ ਅਡਾਪਟ ਕਰਦੇ ਜਦੋਂ ਤਰੀਕਾ ਹੈਗਾ ਤੇ ਆਪਾਂ ਸੜਕਾਂ ਦੇ ਉੱਤੇ ਜਾ ਕੇ ਜਾਮ ਲਾ ਦਈਏ ਜਾਂ ਸੜਕਾਂ ਦੇ ਉੱਤੇ ਜਾ ਕੇ ਆਪਾਂ ਝੰਡੀਆਂ ਚੱਕ ਲਈਏ?
ਹੂੰ ਹੂੰ ਹੁਣ ਇੱਥੇ ਇਦਾਂ ਦੇ ਬੱਚੇ ਆਏ ਹੋਏ ਨੇ ਜਿਨ੍ਹਾਂ ਨੇ ਆਪਣੀ ਲਾਈਫ ਦੇ 5-5 ਸਾਲ Canada ਨੂੰ ਆਲਰੇਡੀ ਦੇਤੇ ਆ।
ਦੇ ਚੁੱਕੇ ਆ।
2 ਸਾਲ ਆ ਕੇ ਸਟੱਡੀ ਕੀਤੀ, 3 ਸਾਲ ਆ ਕੇ ਉਹਨਾਂ ਨੇ ਇੱਥੇ ਕੰਮ ਕੀਤਾ।
That's right
at least ਉਹ ਬੱਚੇ ਜਿਨ੍ਹਾਂ ਨੇ ਪ੍ਰੋਪਰ ਇੱਥੇ ਲੀਗਲ ਕੰਮ ਕੀਤਾ ਆ, ਉਹਨਾਂ ਲਈ ਕੋਈ ਨਾ ਕੋਈ ਰਸਤਾ ਤਾਂ ਹੋਵੇ।
ਜੀ
ਸੋ ਬੱਚਿਆਂ ਨੂੰ ਇੱਥੇ ਬੁਲਾ ਕੇ ਐਂਡ ਤੇ ਕਿਹਾ ਜਾ ਰਿਹਾ ਕਿ ਅਸੀਂ ਤੁਹਾਨੂੰ ਕਦੇ ਵੀ ਪ੍ਰੋਮਿਸ ਨਹੀਂ ਸੀ ਕੀਤੀ permanent residency. That's a big statement.
ਜੀ ਜੀ
ਕਈ ਕਹਿੰਦੇ ਨੇ ਕਿ ਬੱਚੇ ਉਹ ਵਾਪਸ ਚਲੇ ਜਾਣ, ਤੁਸੀਂ ਵੀ ਸੁਣਿਆ ਹੋਵੇਗਾ, ਰਾਈਟ?
ਹਾਂ ਹਾਂ ਜੀ, ਬਿਲਕੁਲ ਸੁਣਦੇ ਹਾਂ ਜੀ, ਬਿਲਕੁਲ ਡੈਫੀਨੇਟਲੀ ਜੀ।
ਕਿ ਬਟ ਜਿਹੜੇ ਬੱਚੇ ਨੇ 5 ਸਾਲ ਇੱਥੇ ਲਾਈਫ ਦੇ ਦੇਤੇ, ਉਹ ਬੱਚਾ ਵਾਪਸ ਕਿੱਦਾਂ ਜਾਏਗਾ, ਰਾਈਟ?
ਕਿਉਂ ਜਾਵੇ, ਕਿਉਂ ਜਾਏਗਾ? ਵਿਜ਼ਟਰਸ ਬੜੇ ਆਉਂਦੇ ਨੇ, ਵਿਜ਼ਟਰਸ ਨੇ ਇੱਥੇ ਆ ਕੇ ਵਰਕ ਪਰਮਿਟ ਵੀ ਲਏ ਨੇ ਤੇ ਹੁਣ ਸੁਣਿਆ ਕਿ ਸ਼ਾਇਦ ਵਿਜ਼ਟਰ ਨੂੰ ਵੀ ਕੁਝ ਬਾਰਡਰ ਦੇ ਉੱਤੇ ਜਿਹੜੀ ਆ ਜੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ। ਐਟ the time ਜਦੋਂ ਉਹਨਾਂ ਦੀ ਐਂਟਰੀ ਹੋਣੀ ਹੈ, ਅਗਰ ਉਸ ਟਾਈਮ ਉਹਨਾਂ ਤੋਂ CBSE officers ਪੁੱਛਦੇ ਨੇ, they do not have any answer, ਤੇ ਉਸ ਟਾਈਮ ਉਹਨਾਂ ਨੂੰ ਫਿਰ ਜਾਂ ਤਾਂ ਆਪਸ਼ਨ ਦਿੱਤਾ ਜਾਂਦਾ ਕਿ ਤੁਸੀਂ ਜਾਂ ਤਾਂ ਕੰਟਰੀ ਲੀਵ ਕਰ ਲਓ, ਸੈਕਿੰਡ ਆਪਸ਼ਨ ਤੁਸੀਂ ਰਿਫਿਊਜੀ ਕਲੇਮ ਕਰ ਸਕਦੇ ਹੋ, ਥਰਡ ਆਪਸ਼ਨ is ਕਿ ਹਾਂਜੀ, ਰਿਫਿਊਜੀ ਤੁਸੀਂ ਤਾਂ ਕਲੇਮ ਕਰ ਸਕਦੇ ਹੋ ਅਗਰ ਉਹ ਕਹਿੰਦੇ ਨੇ ਕਿ ਸਾਨੂੰ ਸਾਡੀ ਕੰਟਰੀ ਦੇ ਵਿੱਚ ਥ੍ਰੈਟ ਹੈ।
ਜੀ ਜੀ ਹੂੰ ਹੂੰ ਕੋਈ
ਮੇਰੇ ਇੱਕ ਰਿਲੇਟਿਵਸ ਨੇ ਜੋ ਇੰਡੀਆ ਦੇ ਵਿੱਚ ਨੈਨੀ ਕਰਦੇ ਨੇ, ਰਾਈਟ? ਸੋ ਉਹਨਾਂ ਨੇ Canada ਆਉਣ ਦੀ ਉਹਨਾਂ ਦੀ ਪਲਾਨਿੰਗ ਹੈ ਤੇ ਕਿੰਨੇ ਫੰਡਸ ਚਾਹੀਦੇ ਨੇ ਉਹਦੇ ਲਈ?
ਵੈਲ, ਅਗਰ ਉਹ ਇੱਥੇ ਨੈਨੀ ਦੇ ਬੇਸਿਸ 'ਤੇ ਆਉਣਾ ਚਾਹੁੰਦੇ ਨੇ, so that's a good news. ਉਹਨਾਂ ਨੂੰ ਕੋਈ ਫੰਡਸ ਮੇਨਟੇਨ ਕਰਕੇ ਰੱਖਣ ਦੀ ਜ਼ਰੂਰਤ ਨਹੀਂ ਹੈਗੀ ਜਾਂ ਫਿਰ ਕੋਈ ਰਿਕੁਆਇਰਮੈਂਟ ਨਹੀਂ ਹੈਗੀ ਕਿ ਇੰਨੇ ਫੰਡਸ ਉਹਨਾਂ ਦੇ ਅਕਾਊਂਟ ਦੇ ਵਿੱਚ ਹੋਣੇ ਚਾਹੀਦੇ ਨੇ। ਬਟ ਅਦਰ ਰਿਕੁਆਇਰਮੈਂਟਸ ਹੈਗੀਆਂ ਨੇ, ਲਾਈਕ ਉਹਨਾਂ ਦੀ ਐਜੂਕੇਸ਼ਨ, ਉਹਨਾਂ ਦਾ ਐਕਸਪੀਰੀਅੰਸ ਤੇ CLB ਦੇ ਬੈਂਡਸ ਅਗਰ ਉਹ ਮੀਟ ਕਰਦੇ ਨੇ, then ਤੁਸੀਂ ਅਪਲਾਈ ਕਰ ਸਕਦੇ ਹੋ।
Canada Facts programme ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, Canada Facts ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਅਸੀਂ ਹਮੇਸ਼ਾ ਹੀ ਗੱਲ ਕਰਦੇ ਹਾਂ Canada ਦੇ ਬਾਰੇ, Canada ਦੇ ਮੁੱਦਿਆਂ ਦੇ ਬਾਰੇ, ਕੀ ਕੀ ਸਹੀ ਹੋ ਰਿਹਾ, ਕੀ ਕੀ ਗਲਤ ਹੋ ਰਿਹਾ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਆ, ਕਿਉਂਕਿ ਹਰ ਬੰਦੇ ਦੇ ਮਾਈਂਡ ਦੇ ਵਿੱਚ ਇੱਕ ਗੱਲ ਆ, ਜਦੋਂ ਆਪਾਂ ਖਾਸ ਕਰਕੇ ਕਿਉਂਕਿ ਆਪਾਂ ਨੂੰ ਪੰਜਾਬੀ ਸੁਣਦੇ ਨੇ, ਪੰਜਾਬੀ ਦੇਖਦੇ ਨੇ, ਤਾਂ ਪੰਜਾਬੀ ਲੋਕਾਂ ਦੇ ਬਾਰੇ ਗੱਲ ਕਰਾਂਗੇ। ਪੰਜਾਬ ਦੇ ਵਿੱਚ ਜਦੋਂ ਵੀ ਕੋਈ ਵੀ ਗੱਲ ਚੱਲਦੀ ਆ ਤਾਂ ਹਰੇਕ ਬੰਦੇ ਦੇ ਮਨ ਦਾ ਇੱਕ ਸੁਪਨਾ ਕਿ ਜੀ ਮੈਂ Canada ਮੂਵ ਹੋ ਜਾਵਾਂ, ਤੇ ਉਹਦੇ ਲਈ ਆਪਾਂ ਵੱਖੋ ਵੱਖਰੇ ਤਰੀਕੇ, ਲੀਗਲ ਵੀ ਇਲੀਗਲ ਵੀ, ਸਾਰੇ ਹੀ ਅਡਾਪਟ ਕਰਦੇ ਆ। ਪਰ ਇਲੀਗਲ ਆਲਵੇਜ਼ ਆਪਾਂ ਨੂੰ ਪਤਾ ਕਿ ਗਲਤ ਰਸਤਾ ਹਮੇਸ਼ਾ ਗਲਤ ਹੀ ਹੁੰਦਾ। ਲੀਗਲ ਤਰੀਕੇ ਦੇ ਨਾਲ ਬੜੇ ਵੇ ਨੇ ਜਿਨ੍ਹਾਂ ਦੇ ਨਾਲ ਆਪਾਂ Canada ਵਰਗੇ ਇਸ ਮੁਲਕ ਦੇ ਵਿੱਚ ਪਹੁੰਚ ਸਕਦੇ ਹਾਂ। ਵਾਕਈ ਇਹ Canada ਕੰਟਰੀ ਆ ਜਿਹੜੀ, ਇਹ ਇੱਕ ਸੋਨੇ ਦੀ ਚਿੜੀ ਆ, ਬੜੀ ਵਧੀਆ ਕੰਟਰੀ ਆ, ਲੈਂਡ ਆਫ ਓਪਰਚੁਨਿਟੀਜ਼ ਆ, ਪਰ ਇਹਨੂੰ ਅਵੇਲ ਕੌਣ ਕਿਵੇਂ ਕਰਦਾ ਉਹ ਹਰੇਕ ਪਰਸਨ ਟੂ ਪਰਸਨ ਡਿਪੈਂਡ ਕਰਦਾ। ਪਰ ਹੁਣ ਕਾਫੀ ਪ੍ਰੋਬਲਮਸ ਵੀ ਆ ਰਹੀਆਂ ਨੇ, ਖਾਸ ਕਰਕੇ ਜਿਹੜੇ ਵਿਜ਼ਟਰਸ ਆ ਰਹੇ ਨੇ ਜਾਂ ਸਟੂਡੈਂਟਸ ਨੇ, ਸੋ ਉਹਨਾਂ ਨੂੰ ਕਾਫੀ ਪ੍ਰੋਬਲਮਸ ਆਉਂਦੀਆਂ ਨੇ। ਸੋ ਅੱਜ ਸਾਡੇ ਨਾਲ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਐਕਸਪਰਟੀਜ਼ ਦੇ ਨਾਲ ਤੁਹਾਡੀ ਗੱਲਬਾਤ ਕਰਵਾਈਏ। ਸੋ ਅੱਜ ਦੀ ਜਿਹੜੀ ਗੱਲਬਾਤ ਆ ਸਾਰੀ, ਇਹ ਤੁਹਾਡੇ ਨਾਲ ਆਪਾਂ ਗੱਲਬਾਤ ਕਰਵਾਉਣੀ ਆ Max Life Immigration ਤੋਂ ਬੱਬਲਦੀਪ ਉਹਨਾਂ ਦੇ ਨਾਲ, ਜਿਹੜੇ ਕਿ ਬਹੁਤ ਜ਼ਿਆਦਾ ਇੱਕ ਪੁਰਾਣਾ ਤਜਰਬਾ ਇਸ ਫੀਲਡ ਦੇ ਵਿੱਚ ਰੱਖਦੇ ਨੇ, ਪ੍ਰੋਪਰ 1 ਟੂ 1 ਗਾਈਡ ਕਰਦੇ ਨੇ। ਸੋ ਅੱਜ ਕੀ ਕੀ ਜਿਹੜੀਆਂ ਸਟੂਡੈਂਟਸ ਨੇ ਉਹ ਸਮੱਸਿਆਵਾਂ ਨੂੰ ਫੇਸ ਕਰ ਰਹੇ ਨੇ, ਉਹਨਾਂ ਦਾ ਸੋਲੂਸ਼ਨ ਕੀ ਆ, ਵਿਜ਼ਟਰਸ ਉਰੇ ਆਉਂਦੇ ਨੇ, ਉਹਨਾਂ ਦੀਆਂ ਪ੍ਰੋਬਲਮਸ ਕੀ ਨੇ, ਉਹਨਾਂ ਦਾ ਸੋਲੂਸ਼ਨ ਕੀ ਆ, ਸੋ ਇਹਨਾਂ ਦੇ ਬਾਰੇ ਆਪਾਂ ਨੇ ਸਾਰੀਆਂ ਗੱਲਾਂ ਬਾਤਾਂ ਅੱਜ ਤੁਹਾਡੇ ਨਾਲ Canada Facts ਪ੍ਰੋਗਰਾਮ ਦੇ ਵਿੱਚ ਕਰਨੀਆਂ ਨੇ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬੱਬਲ ਜੀ, ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸੋ ਜਿੱਦਾਂ ਆਪਾਂ ਸ਼ੁਰੂ ਕੀਤੀ ਹੈ, ਕੰਟਰੀ ਬੜੀ ਵਧੀਆ, ਲੈਂਡ ਆਫ ਓਪਰਚੁਨਿਟੀਜ਼ ਆ, ਹਰ ਕੋਈ ਇੱਥੇ ਆਉਣਾ ਚਾਹੁੰਦਾ, ਪਰ ਪ੍ਰੋਬਲਮਸ ਵੀ ਨਾਲ ਦੀ ਨਾਲ ਬਹੁਤ ਨੇ। ਇਮੀਗ੍ਰੇਸ਼ਨ ਖੁੱਲੀ ਬੜੀ, ਲੋਕ ਬੜੇ ਇੱਕਦਮ ਆਏ Canada ਦੇ ਵਿੱਚ, ਸ਼ਾਇਦ ਉਹ ਓਵਰ ਪਾਪੂਲੇਸ਼ਨ ਆ, ਉਹ ਹੁਣ ਅੱਜ ਦੀ ਡੇਟ ਦੇ ਵਿੱਚ ਸਰਕਾਰਾਂ ਦੀ ਵੀ ਲੋਕਾਂ ਦੀ ਵੀ ਇੱਕ ਗਲੇ ਦੀ ਹੱਡੀ ਬਣਿਆ ਪਿਆ। ਖਾਸ ਕਰਕੇ ਆਪਾਂ ਸ਼ੁਰੂ ਕਰਦੇ ਹਾਂ ਕਿਉਂਕਿ ਇਸ ਇਕਨੋਮੀ ਨੂੰ ਬੂਸਟ ਕਰਨ ਦੇ ਵਿੱਚ ਸਟੂਡੈਂਟਸ ਦਾ ਬਹੁਤ ਰੋਲ ਆ। ਸਟੂਡੈਂਟਸ ਨੇ ਇਸ ਇਕਨੋਮੀ ਨੂੰ ਬੜਾ ਗਰੋ ਕੀਤਾ, ਪਰ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਧ ਜਿਹੜੀ ਪ੍ਰੋਬਲਮਸ ਨੇ ਉਹ ਵੀ ਸਟੂਡੈਂਟ ਹੀ ਫੇਸ ਕਰਦੇ ਨੇ। ਸੋ ਸਟੂਡੈਂਟਸ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦਾ ਰੀਜ਼ਨ ਕੀ ਆ ਤੁਹਾਡੇ ਤੋਂ ਹੀ ਪੁੱਛਾਂਗੇ ਤੇ ਉਹਨਾਂ ਦਾ ਸੋਲੂਸ਼ਨ ਕੀ ਆ।
ਭਾਜੀ, ਐਕਚੁਅਲੀ ਇਹ ਬਹੁਤ ਹੀ ਅਨਫੋਰਚੂਨੇਟ ਸਿਚੁਏਸ਼ਨ ਹੈਗੀ ਆ ਜਿਹੜੇ ਅੱਜ ਦੀ ਡੇਟ 'ਚ ਸਟੂਡੈਂਟਸ ਫੇਸ ਕਰ ਰਹੇ ਨੇ। ਸੋ ਪ੍ਰੋਟੈਸਟ ਕਰਨ ਦਾ ਉਹਨਾਂ ਦਾ ਮੇਨ ਰੀਜ਼ਨ ਇਹ ਹੈਗਾ, ਉਹਨਾਂ ਦੇ ਵਰਕ ਪਰਮਿਟਸ ਜਿਹੜੇ ਹੈਗੇ ਨੇ ਉਹ ਐਕਸਪਾਇਰ ਹੋ ਰਹੇ ਨੇ। ਤੇ ਦੂਸਰੇ ਪਾਸੇ ਅਗਰ ਆਪਾਂ ਦੇਖੀਏ, ਐਕਸਪ੍ਰੈਸ ਐਂਟਰੀ ਦੇ ਜਿਹੜੇ ਡਰਾ ਹੈਗੇ ਨੇ ਉਹ ਥੱਲੇ ਨਹੀਂ ਆ ਰਹੇ। ਜਿਹੜੇ ਡਰਾ ਦਾ ਕੱਟ ਆਫ ਹੈਗਾ, that's like around 522, ਜਿਹੜਾ ਰੀਸੈਂਟਲੀ ਸੀਈਸੀ ਦਾ ਹੋਇਆ।
ਹੂੰ ਹੂੰ
522 ਬੇਸਿਕਲੀ ਕਿਸੇ ਵੀ ਸਟੂਡੈਂਟ ਦੇ ਲਈ ਬਣਾਉਣਾ ਬਹੁਤ ਡਿਫਿਕਲਟ ਹੈਗਾ।
That's right.
Normally like ਅੱਗੇ ਆਪਾਂ ਦੇਖਦੇ ਸੀ 470, 480 ਤੱਕ ਹੁੰਦੇ ਸੀਗੇ। ਹੁਣ ਜਿਹੜੇ ਬੱਚੇ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਚੋਂ ਕਈ ਬੱਚੇ ਇਦਾਂ ਦੇ ਹੈਗੇ ਨੇ ਜਿਨ੍ਹਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਆ, ਆਲਰੇਡੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਕ੍ਰੀਏਟ ਕੀਤੀ ਹੋਈ ਆ। ਸਕੋਰ ਵੀ 490 ਪਲੱਸ ਆ, ਬਟ ਉਹਨਾਂ ਕੋਲ ਕੋਈ ਵੇ ਅਰਾਊਂਡ ਨਹੀਂ ਹੈਗਾ ਕਿ ਅਸੀਂ ਕਿੱਧਰਲੇ ਪਾਸੇ ਜਾਈਏ। ਨਾ ਅਸੀਂ ਪੀਆਰ ਕਰਵਾ ਸਕਦੇ ਕਿਉਂਕਿ ਡਰਾਅ ਥੱਲੇ ਨਹੀਂ ਹੈਗਾ, ਦੂਸਰੇ ਪਾਸੇ ਵਰਕ ਪਰਮਿਟ ਦੀ ਕੋਈ ਆਪਸ਼ਨ ਨਹੀਂ ਹੈਗੀ। ਉਹ ਬੱਚੇ ਇਸ ਟਾਈਮ ਸਭ ਤੋਂ ਜ਼ਿਆਦਾ ਫਰਸਟ੍ਰੇਟਡ ਨੇ। They do have options, ਉਹ ਕਰ ਸਕਦੇ ਨੇ, ਲਾਈਕ ਉਹ ਵਿਜ਼ਟਰ ਰੈਕੋਰਡ ਅਪਲਾਈ ਕਰ ਸਕਦੇ ਨੇ, they can go for work permit extensions LMIA based, ਜਾਂ ਫਿਰ ਉਹ ਸਟੱਡੀ ਪਰਮਿਟਸ ਅਪਲਾਈ ਕਰ ਸਕਦੇ ਨੇ, ਬਟ ਹਰ ਇੱਕ ਵੇ ਦਾ ਨਾ ਆਪਦੇ ਪ੍ਰੋਜ਼ ਐਂਡ ਕੌਨਸ ਹੁੰਦੇ ਨੇ।
ਇਹਦੇ ਵਿੱਚ ਹੁਣ ਇਹ ਠੀਕ ਆ, ਤੁਸੀਂ ਪ੍ਰੋਜ਼ ਤੇ ਕੌਨਸ ਦੀ ਗੱਲ ਕੀਤੀ ਆ, ਕੀ ਪ੍ਰੋਟੈਸਟ ਕਰਨਾ ਸਹੀ ਹੈ? ਮਤਲਬ ਤੁਹਾਡੇ ਤੋਂ ਮੈਂ ਲੈਣਾ ਵੀ ਪ੍ਰੋਟੈਸਟ ਕਰਨ ਤੋਂ ਇਲਾਵਾ ਜਿਵੇਂ ਤੁਸੀਂ ਕਿਹਾ ਵੇਜ਼ ਹੈਗੇ ਨੇ, ਤਾਂ ਫਿਰ ਉਹ ਵੇ ਆਪਾਂ ਕਿਉਂ ਨਹੀਂ ਅਡਾਪਟ ਕਰਦੇ ਜਦੋਂ ਤਰੀਕਾ ਹੈਗਾ ਤੇ ਆਪਾਂ ਸੜਕਾਂ ਦੇ ਉੱਤੇ ਜਾ ਕੇ ਜਾਮ ਲਾ ਦਈਏ ਜਾਂ ਸੜਕਾਂ ਦੇ ਉੱਤੇ ਜਾ ਕੇ ਆਪਾਂ ਝੰਡੀਆਂ ਚੱਕ ਲਈਏ? ਕੀ ਲੱਗਦਾ ਤੁਹਾਨੂੰ?
ਇਹਦਾ ਰੀਜ਼ਨ ਪਤਾ ਕੀ ਹੈਗਾ? ਦੇਖੋ, ਜਿੱਦਾਂ ਮੈਂ ਕਿਹਾ, ਆਹ ਤਿੰਨ ਜਿਹੜੇ ਮੈਂ ਰਸਤੇ ਦੱਸ ਰਹੀ ਹਾਂ, ਇਹਦੇ ਪ੍ਰੋਜ਼ ਐਂਡ ਕੌਨਸ ਨੇ। ਹੁਣ ਅਗਰ ਬੱਚਾ ਵਿਜ਼ਟਰ ਅਪਲਾਈ ਕਰਦਾ, ਮੈਕਸਿਮਮ ਉਹਨੂੰ 6 ਮੰਥਸ ਦੀ ਐਂਟਰੀ ਮਿਲ ਜਾਏਗੀ, ਰਾਈਟ? ਆਫਟਰ 6 ਮੰਥਸ ਉਹ ਬੱਚਾ ਕੀ ਕਰੇਗਾ?
ਕਰੂਗਾ?
6 ਮੰਥਸ ਦੇ ਲਈ ਹੁਣ ਅਗਰ ਆਪਾਂ ਪਿਛਲਾ ਟ੍ਰੈਂਡ ਦੇਖੀਏ ਤਾਂ ਕੋਈ ਵੀ ਡਰਾ ਅਗੇਨ 490s, even 500 plus ਦੇ ਵਿੱਚ ਵੀ ਦੇਖੀਏ ਤਾਂ ਨਹੀਂ ਆਇਆ ਸੀਗਾ, 520 ਪਲੱਸ ਜਾ ਰਹੇ ਨੇ। ਤਾਂ ਆਫਟਰ 6 ਮੰਥਸ ਹੁਣ ਫਿਰ ਕੋਈ ਨਾ ਕੋਈ ਰਸਤਾ ਦੇਖਣਾ ਪਏਗਾ, ਫਿਰ change of status and everything. ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਸਟੱਡੀ ਪਰਮਿਟ, ਠੀਕ ਹੈ, ਸਟੱਡੀ ਪਰਮਿਟ ਤੇ ਚਲੇ ਜਾਏਗਾ, ਬਟ ਅਗੇਨ ਉਹਨੂੰ ਕਾਲਜ ਦੀ ਫੀਸ ਪੇ ਕਰਨੀ ਆ, 2 ਸਾਲ ਉਹਨੇ ਇੱਥੇ ਸਟੱਡੀ ਕਰਨੀ ਹੈ ਤੇ ਉਸ ਤੋਂ ਬਾਅਦ ਉਹਨੂੰ ਵਰਕ ਪਰਮਿਟ ਲਈ ਐਲੀਜੀਬਲ ਨਹੀਂ ਹੈਗਾ।
ਦੁਬਾਰਾ ਫਿਰ ਉਸੇ ਸਿਚੁਏਸ਼ਨ?
ਨਹੀਂ, ਉਹ ਵਰਕ ਪਰਮਿਟ ਅਪਲਾਈ ਨਹੀਂ ਕਰ ਸਕਦਾ ਕਿਉਂਕਿ ਪੀਜੀ ਵਰਕ ਪਰਮਿਟ ਸਿਰਫ ਤੁਹਾਨੂੰ ਇੱਕ ਵਾਰ ਮਿਲਦਾ ਲਾਈਫ ਟਾਈਮ ਦੇ ਵਿੱਚ। Third option, LMIA based work permit. Again, ਅਗਰ ਤੁਹਾਡਾ EMPLOYER ਤੁਹਾਨੂੰ ਸਪੋਰਟ ਨਹੀਂ ਕਰ ਰਿਹਾ ਹੈਗਾ ਤਾਂ ਤੁਸੀਂ ਉਹ ਨਹੀਂ ਅਪਲਾਈ ਕਰ ਸਕਦੇ। ਸੋ ਰਸਤੇ ਹੈਗੇ ਨੇ, but again there are pros and cons. ਬੱਚਿਆਂ ਨੂੰ ਵੀ ਪਤਾ ਹੈਗਾ ਕਿ ਅਗਰ ਅਸੀਂ ਇਹ ਚੀਜ਼ ਨਹੀਂ ਅਵੇਲ ਕਰ ਪਾ ਰਹੇ ਹੈਗੇ ਤਾਂ ਰੀਜ਼ਨ ਕੀ ਹੈਗਾ ਆ। ਹੁਣ ਕਈ ਬੱਚਿਆਂ ਨੂੰ ਐਡਵਾਈਸ ਕਰ ਦਿੰਦੇ ਨੇ, ਤੁਸੀਂ ਵਰਕ ਪਰਮਿਟ ਅਪਲਾਈ ਕਰ ਦਿਓ, ਰਾਈਟ? ਮੀਨ ਵਾਈਲ ਮਾਈਟ ਬੀ ਕੋਈ ਇਦਾਂ ਦੀ ਪਾਲਿਸੀ ਆ ਜਾਏਗੀ ਕਿ ਤੁਹਾਨੂੰ ਇੱਕ ਟਾਈਮ ਵੀ ਬਾਏ ਹੋ ਜਾਊਗਾ, ਤੁਸੀਂ ਉਸ ਪਾਲਿਸੀ ਦੇ ਅੰਡਰ ਆਪਣੀ ਐਕਸਟੈਂਸ਼ਨਸ ਲਗਾ ਦਿਓ। I have seen those kids.
ਜੀ ਜੀ
ਉਹਦੇ ਵਿੱਚ ਕੀ ਹੈਗਾ, ਬੱਚੇ ਵਿਦਆਊਟ ਐਨੀ ਰੀਜ਼ਨ, ਕੋਈ ਵੀ ਬਿਨਾਂ ਰੀਜ਼ਨ ਦਿੱਤੇ ਵਰਕ ਪਰਮਿਟ ਐਕਸਟੈਂਸ਼ਨਸ ਅਪਲਾਈ ਕਰ ਰਹੇ ਨੇ ਕਿ ਸਾਨੂੰ ਸਪੋਰਟ ਮਿਲ ਜੇਗੀ ਸਾਡੇ, ਜਦਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਐਲਐਮਆਈਏ ਵਿੱਚ ਨਹੀਂ ਸਪੋਰਟ ਹੋ ਰਹੀ ਹੈਗੀ। ਆਫਟਰ 3 ਔਰ 4 ਮੰਥਸ ਉਹਨਾਂ ਨੂੰ ਹੁਣ ਰਿਜੈਕਸ਼ਨਸ ਆ ਰਹੀਆਂ ਨੇ। ਉਹ ਜਸਟ ਇਸ ਹੋਪ ਦੇ ਵਿੱਚ ਐਪਲੀਕੇਸ਼ਨਸ ਕਰ ਰਹੇ ਸੀਗੇ ਕਿ ਮਾਈਟ ਬੀ ਜਦੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਜਾਂ ਗਵਰਨਮੈਂਟ ਕੁਝ ਨਾ ਕੁਝ ਇਦਾਂ ਦੀ ਪਾਲਿਸੀ ਇੰਟਰੋਡਿਊਸ ਕਰ ਦੇਗੀ ਕਿ ਉਹਨਾਂ ਨੂੰ 18 ਮੰਥਸ ਦੀ ਐਕਸਟੈਂਸ਼ਨ ਮਿਲ ਜੂਗੀ, ਬਟ ਉਹ ਚੀਜ਼ਾਂ ਨਹੀਂ ਵਰਕਆਊਟ ਹੋ ਰਹੀਆਂ ਹੈਗੀਆਂ। ਬਟ I feel ਕਿ ਉਹ ਬੱਚਿਆਂ ਲਈ ਕੀ ਕਰਨਾ ਚਾਹੀਦਾ। ਹੁਣ ਇੱਥੇ ਇਦਾਂ ਦੇ ਬੱਚੇ ਆਏ ਹੋਏ ਨੇ ਜਿਨ੍ਹਾਂ ਨੇ ਆਪਣੀ ਲਾਈਫ ਦੇ 5-5 ਸਾਲ Canada ਨੂੰ ਆਲਰੇਡੀ ਦੇਤੇ ਆ, 2 ਸਾਲ ਆ ਕੇ ਸਟੱਡੀ ਕੀਤੀ, 3 ਸਾਲ ਆ ਕੇ ਉਹਨਾਂ ਨੇ ਇੱਥੇ ਕੰਮ ਕੀਤਾ।
ਦੇ ਚੁੱਕੇ। That's right.
At least ਉਹ ਬੱਚੇ ਜਿਨ੍ਹਾਂ ਨੇ ਪ੍ਰੋਪਰ ਇੱਥੇ ਲੀਗਲ ਕੰਮ ਕੀਤਾ ਆ, ਉਹਨਾਂ ਲਈ ਕੋਈ ਨਾ ਕੋਈ ਰਸਤਾ ਤਾਂ ਹੋਵੇ, ਠੀਕ ਹੈ? ਜਾਂ ਤਾਂ ਡਰਾਜ਼ ਜਿਹੜੇ ਹੈਗੇ ਨੇ ਉਹਦਾ ਸਕੋਰ ਘਟੇ, ਕਿ ਅਗਰ ਸਕੋਰ ਵੀ ਘਟਦਾ, ਬੱਚਾ ਐਟਲੀਸਟ ਪੀਆਰ ਲਈ ਅਪਲਾਈ ਕਰਦਾ and bridging open work permit ਉਹਦੇ ਕੋਲ ਆਪਸ਼ਨ ਹੈਗੀ ਆ, ਉਹਨਾਂ ਦਾ ਸਟੇਟਸ ਮੇਨਟੇਨ ਰਹੇਗਾ। ਅਦਰਵਾਈਜ਼ ਇਦਾਂ ਦੀ ਕੋਈ ਪਾਲਿਸੀ ਇੰਟਰੋਡਿਊਸ ਕਰਨ ਕਿ ਠੀਕ ਹੈ, ਤੁਸੀਂ ਆਪਣੇ ਵਰਕ ਪਰਮਿਟਸ ਅਪਲਾਈ ਕਰੋ, ਅਸੀਂ ਦੇਖਾਂਗੇ ਕਿ ਤੁਹਾਡਾ ਡਾਕੂਮੈਂਟੇਸ਼ਨ ਪਾਰਟ ਸਹੀ ਹੈਗਾ ਕਿ ਨਹੀਂ, ਤੁਸੀਂ ਕੰਮ ਕੀਤਾ ਆ ਲਾਈਕ 2 ਸਾਲ, 3 ਸਾਲ, ਜੋ ਵੀ ਕ੍ਰਾਈਟੇਰੀਆ ਰੱਖਦੇ ਨੇ, ਐਂਡ ਔਨ that basis ਅਸੀਂ ਤੁਹਾਨੂੰ ਜਿਹੜੀ ਹੈਗੀ ਆ ਵਰਕ ਪਰਮਿਟ ਐਕਸਟੈਂਸ਼ਨ ਦੇਵਾਂਗੇ। ਬਟ ਐਟਲੀਸਟ ਕੋਈ ਵੇ ਅਰਾਊਂਡ ਹੋਏ। ਸੋ ਬੱਚਿਆਂ ਨੂੰ ਇੱਥੇ ਬੁਲਾ ਕੇ ਐਂਡ ਤੇ ਕਿਹਾ ਜਾ ਰਿਹਾ ਕਿ ਅਸੀਂ ਤੁਹਾਨੂੰ ਕਦੇ ਵੀ ਪ੍ਰੋਮਿਸ ਨਹੀਂ ਸੀ ਕੀਤੀ permanent residency. That's a big statement, ਸਭ ਨੂੰ ਪਤਾ, but still there are pathways. ਤੁਸੀਂ ਸਟੂਡੈਂਟ ਹੋਣੇ ਹੋ, ਸਟੂਡੈਂਟ ਬਾਅਦ ਤੁਸੀਂ ਵਰਕ ਪਰਮਿਟ ਤੇ ਜਾ ਰਹੇ ਹੋ and then there are pathways for permanent residency. So ਇੱਕ ਬੱਚਾ ਤਾਂ ਇਸੇ ਹੋਪ ਤੇ ਆਉਂਦਾ ਨਾ ਕਿ ਕੱਲ ਨੂੰ ਇੱਥੇ ਆ ਕੇ ਪੀਆਰ ਲਏਗਾ।
ਦੇਖੋ, ਹਰ ਬੰਦੇ ਦੇ ਮਾਈਂਡ ਦੇ ਵਿੱਚ ਜਦੋਂ ਉੱਥੇ ਚੱਲਦਾ, ਬੇਸ਼ੱਕ ਉਹ ਸਟੱਡੀ ਦੇ ਉੱਤੇ ਆ ਰਿਹਾ, ਪਰ ਉਹਦਾ ਮਾਈਂਡ ਮੇਕਅਪ ਉਸ ਹਿਸਾਬ ਨਾਲ ਹੋਇਆ ਹੁੰਦਾ ਕਿ ਮੈਂ ਜਾ ਕੇ Canada ਦੇ ਵਿੱਚ ਪੀਆਰ ਆ ਜਿਹੜੀ ਉਹ ਲੈਣੀ ਹੋਈ ਆ, ਕਿਉਂਕਿ ਯਾਰ ਉਸ ਤੋਂ ਪਹਿਲਾਂ ਜਿੰਨੇ ਬੱਚੇ ਆਏ ਉਹ ਆਲਰੇਡੀ ਪੀਆਰ ਹੋ ਚੁੱਕੇ ਨੇ। ਸੋ that's why ਉਹਨਾਂ ਦੇ ਮਨ ਦੇ ਵਿੱਚ ਵੀ ਹੈ ਕਿ ਅਸੀਂ ਪੀਆਰ ਲੈਣੀ ਆ। ਹੁਣ ਤੁਸੀਂ ਇੱਥੇ ਜ਼ਿਕਰ ਕੀਤਾ ਐਲਐਮਆਈਏ ਦਾ। ਹੁਣ ਐਲਐਮਆਈਏ ਇੱਕ ਹੈ ਤਾਂ ਜੇ ਦੇਖੀਏ ਆਪਾਂ ਕਿਸੇ ਦੀ ਹੈਲਪ ਕਰਨ ਦੇ ਲਈ ਆ, ਪਰ ਉਹਦੀ ਮਿਸਯੂਜ਼ ਬੜੀ ਹੋ ਰਹੀ ਆ। ਬੱਚਿਆਂ ਦੇ ਨਾਲ ਐਕਸਪਲੋਇਟੇਸ਼ਨ ਇਸ ਚੀਜ਼ ਦੇ ਉੱਤੇ ਬਹੁਤ ਹੁੰਦੀ ਆ ਔਰ ਇੰਨਾ ਕੁ ਪੈਸਾ ਇਸ ਚੀਜ਼ ਦੇ ਵਿੱਚ ਬਣਾਇਆ ਜਾ ਰਿਹਾ। ਸੋ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ, ਪਹਿਲੀ ਗੱਲ। ਸੈਕੰਡ ਇਹ ਆ ਕਿ ਕਈ ਪ੍ਰੋਵਿੰਸਿਸ, ਆਊਟ ਆਫ ਪ੍ਰੋਵਿੰਸ, ਆਪਾਂ ਅੰਟੇਰੀਓ ਤੋਂ ਬਾਹਰ ਦੀ ਗੱਲ ਕਰਦੇ ਆ, ਕਿ ਉੱਥੇ ਜਾ ਕੇ ਕਹਿੰਦੇ ਨੇ ਕਿ ਵੀ ਸ਼ਾਇਦ ਸਸਤੀਆਂ ਜਾਂ ਬਿਨਾਂ ਪੈਸਿਆਂ ਤੋਂ ਐਲਐਮਆਈਜ਼ ਵੀ ਮਿਲ ਸਕਦੀਆਂ ਨੇ, ਕਿ ਇਹ ਚੀਜ਼ ਬੱਚਿਆਂ ਨੂੰ ਹੈਲਪ ਕਰਦੀ ਆ ਵੀ ਜੇ ਇੱਥੋਂ ਪ੍ਰੋਵਿੰਸ ਛੱਡ ਕੇ ਅੰਟੇਰੀਓ ਉਹ ਦੂਸਰੀ ਪ੍ਰੋਵਿੰਸ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਐਲਐਮਆਈਏ ਬੇਸਡ ਕੁਝ ਕਰਦੇ ਆ?
ਭਾਜੀ, ਅੱਜ ਦੀ ਡੇਟ 'ਚ ਨਾ ਸਿਚੁਏਸ਼ਨ ਨਹੀਂ ਹੈਗੀ।
ਨਹੀਂ ਹੈਗੀ।
ਰਾਈਟ, ਸੋ ਬੇਸਿਕਲੀ ਕਈ ਬੱਚੇ ਹੈਗੇ ਨੇ ਮੂਵ ਆਊਟ ਕਰਦੇ ਨੇ ਪ੍ਰੋਵਿੰਸ ਦੇ ਵਿੱਚ ਕਿ ਅਸੀਂ ਦੂਸਰੇ ਪ੍ਰੋਵਿੰਸ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਮਾਈਟ ਬੀ ਅੰਡਰ ਪੀਐਨਪੀ programme ਜਾਂ ਕਿਸੇ ਅੰਡਰ ਅਸੀਂ ਪੀਆਰ ਦੇ ਲਈ ਐਲੀਜੀਬਲ ਹੋ ਜਾਵਾਂਗੇ। ਬਟ ਉੱਥੇ ਜਾ ਕੇ ਵੀ ਉਹਨਾਂ ਨੂੰ ਸੇਮ ਸਿਚੁਏਸ਼ਨ ਹੀ ਦੇਖਣੀ ਪੈਂਦੀ ਹੈ, ਕਿਉਂਕਿ ਉੱਥੇ ਉਹਨਾਂ ਨੂੰ ਜੌਬ ਓਪਰਚੁਨਿਟੀਜ਼ ਨਹੀਂ ਮਿਲਦੀਆਂ, employers, they are not ready to help. So at the end ਉਹ 3-4 ਮਹੀਨੇ ਉੱਥੇ ਵੇਸਟ ਕਰਕੇ ਉਹ ਵਾਪਸ ਅੰਟੈਰੀਓ ਆ ਰਹੇ ਨੇ। ਠੀਕ ਹੈ। ਹੁਣ ਸੈਕਿੰਡ ਚੀਜ਼ ਆਪਾਂ ਕਹਿੰਦੇ ਐਲਐਮਆਈਏ ਡੈਫੀਨਿਟਲੀ EMPLOYERS exploit ਕਰ ਰਹੇ ਨੇ। ਹੁਣ ਉਹਦਾ ਰੀਜ਼ਨ ਕੀ ਹੈਗਾ? ਸੇਮ, ਬੱਚਿਆਂ ਦੇ ਵਰਕ ਪਰਮਿਟਸ ਐਕਸਪਾਇਰ ਹੋ ਰਹੇ ਨੇ।
ਹੂੰ ਹੂੰ
ਆਪਾਂ ਕਿਹਾ ਉਹਨਾਂ ਨੂੰ, ਜਿੱਦਾਂ ਆਪਾਂ ਆਪਸ਼ਨਸ ਡਿਸਕਸ ਕੀਤੀਆਂ ਨੇ, ਠੀਕ ਹੈ ਨਾ, ਜਦੋਂ ਉਹਨਾਂ ਨੂੰ ਕੋਈ ਆਪਸ਼ਨਸ ਉਹ ਨਹੀਂ ਲੱਗ ਰਹੀ ਹੈਗੀ ਸਾਡੇ ਲਈ ਯੂਜ਼ਫੁਲ ਆ, ਡੈਫੀਨਿਟਲੀ ਅਗਰ EMPLOYER ਕਹਿ ਰਿਹਾ ਕਿ ਸਾਨੂੰ ਤੁਸੀਂ ਪੇ ਕਰੋ, they are ready to pay, ਕਿਉਂਕਿ ਉਹਨਾਂ ਨੇ ਐਟਲੀਸਟ ਆਪਣਾ ਸਟੇਟਸ ਮੇਨਟੇਨ ਕਰਨਾ।
ਪੇ ਕਰੋ, ਉਹਨਾਂ ਕੋਲ ਆਪਸ਼ਨ ਕੋਈ।
ਸੋ ਅਗਰ ਇਸ ਵਰਕ ਪਰਮਿਟ ਜਿਹੜੇ ਐਕਸਪਾਇਰ ਹੋ ਰਹੇ ਨੇ, ਅਗਰ ਉਸ ਚੀਜ਼ ਨੂੰ ਆਪਾਂ ਸੌਰਟ ਆਊਟ ਕਰ ਲਈਏ, then I think ਕਿਤੇ ਨਾ ਕਿਤੇ ਐਲਐਮਆਈਏ ਦੀ ਜਿਹੜੀ ਪ੍ਰੋਬਲਮ ਆਟੋਮੈਟਿਕਲੀ ਸੌਰਟ ਆਊਟ ਹੋ ਜਾਏਗੀ।
That's right. ਹੂੰ ਹੂੰ ਆਟੋਮੈਟਿਕਲੀ ਸੋਲਵ ਹੋ ਜਾਏ।
ਜਦੋਂ ਡਰਾ ਆਇਆ ਸੀ 75 ਦਾ, so at that time LMIA applications ਬਿਲਕੁਲ ਹੀ ਸਟਾਪ ਹੋ ਗਈਆਂ ਸੀ।
ਜੀ।
ਸੋ ਕਿਉਂਕਿ ਬੱਚਿਆਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦਾ ਇੱਕ ਵੇ ਮਿਲ ਗਿਆ ਸੀ।
ਜੀ ਜੀ ਮਿਲ ਗਿਆ ਸੀਗਾ।
ਸੋ ਜਦੋਂ ਤੁਸੀਂ ਰਸਤਾ ਦਿੰਦੇ ਹੋ, then ਜਿਹੜੀ ਨੈਗੇਟਿਵ ਚੀਜ਼ਾਂ ਹੈਗੀਆਂ ਉਹ ਆਪਣੇ ਆਪ ਖਤਮ ਹੋ ਜਾਂਦੀਆਂ।
ਹੁਣ ਆਪਾਂ ਇਹਨੂੰ ਕਨਕਲੂਜਨ ਕਰੀਏ ਕਿ ਜਿਹੜੇ ਇਹ ਬੱਚੇ ਅੱਜ ਦੀ ਡੇਟ ਦੇ ਵਿੱਚ ਇਸ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਦੇ ਚੱਕਰ ਦੇ ਵਿੱਚ ਫਸੇ ਹੋਏ ਆ, ਤੇ ਕੀ, ਕਿਉਂਕਿ ਤੁਸੀਂ ਇਹਦੇ ਬਾਰੇ ਸਟੱਡੀ ਕਰਦੇ ਰਹਿੰਦੇ ਹੋ, ਕਿ ਆਉਣ ਵਾਲੇ ਸਾਲ ਦੇ ਵਿੱਚ ਇਹਦੇ 'ਚ ਕੀ ਚੇਂਜਸ ਆ ਸਕਦੀਆਂ ਨੇ ਤੇ ਜਿਹੜੇ ਬੱਚੇ ਇਸ ਸਿਚੁਏਸ਼ਨ ਦੇ ਵਿੱਚ ਹੈਗੇ ਆ ਤਾਂ ਉਹ ਇਸ ਸਿਚੁਏਸ਼ਨ ਦੇ ਵਿੱਚੋਂ ਕਿਵੇਂ ਨਿਕਲ ਸਕਣ?
ਹੂੰ ਹੂੰ ਬਿਲਕੁਲ, ਇੱਥੇ ਐਕਚੁਅਲੀ ਮੈਂ ਇੱਕ ਚੀਜ਼ ਇਹ ਐਡ ਕਰੂੰਗੀ ਤੁਹਾਡੀ ਗੱਲ ਦਾ ਆਨਸਰ ਕਰਨ ਤੋਂ ਪਹਿਲਾਂ ਕਿ ਕਈ ਕਹਿੰਦੇ ਨੇ ਕਿ ਬੱਚੇ ਉਹ ਵਾਪਸ ਚਲੇ ਜਾਣ।
ਜੀ। ਹਾਂ ਹਾਂ ਜੀ, ਬਿਲਕੁਲ ਸੁਣਦੇ ਹਾਂ ਜੀ, ਬਿਲਕੁਲ, ਡੈਫੀਨਿਟਲੀ ਜੀ।
ਤੁਸੀਂ ਵੀ ਸੁਣਿਆ ਹੋਵੇਗਾ, ਰਾਈਟ? ਕਿ ਬਟ ਜਿਹੜੇ ਬੱਚੇ ਨੇ 5 ਸਾਲ ਇੱਥੇ ਲਾਈਫ ਦੇ ਦੇਤੇ, ਉਹ ਬੱਚਾ ਵਾਪਸ ਕਿੱਦਾਂ ਜਾਏਗਾ, ਰਾਈਟ?
ਕਿਉਂ ਜਾਵੇ, ਕਿਉਂ ਜਾਏਗਾ?
ਸੋ ਹਾਂ, ਕਈ ਬੱਚੇ ਫਾਈਨੈਂਸ਼ਲੀ ਕਾਫੀ ਵਧੀਆ ਹੈਗੇ ਨੇ ਬੈਕ ਹੋਮਸ ਦੇ ਵਿੱਚ, ਹਾਂ ਠੀਕ ਹੈ, ਉਹਨਾਂ ਕੋਲ ਆਪਸ਼ਨ ਹੁੰਦੀ ਹੈ, ਚਲੇ ਜਾਂਦੇ ਨੇ, parents they do call them.
ਡੈਫੀਨਿਟਲੀ ਜੀ। ਜੀ।
But ਕਈ ਬੱਚੇ ਇੱਥੇ ਇਦਾਂ ਦੇ ਆਏ ਹੋਏ ਨੇ ਜਿਹੜੇ ਲੋਨ ਲੈ ਕੇ ਆਉਂਦੇ ਨੇ ਜਾਂ financially they are not that strong, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਇੱਥੇ ਆਪਣੀ ਪੀਆਰ ਲੈਣ ਦਾ ਹੀ ਇੱਕ ਰਸਤਾ ਦਿਖਦਾ ਆ।
ਹੂੰ ਹੂੰ that's right. ਬਿਲਕੁਲ ਬਿਲਕੁਲ।
ਠੀਕ ਹੈ, ਸੋ ਇਹ ਚੀਜ਼ ਕਹਿਣਾ ਕਿ ਉਹ ਵਾਪਸ ਚਲੇ ਜਾਣ, I think ਕਿਤੇ ਨਾ ਕਿਤੇ ਉਹ ਬੱਚਿਆਂ ਦੇ ਲਈ Fair ਨਹੀਂ ਹੈਗਾ।
ਫੇਅਰ ਨਹੀਂ ਹੈਗਾ। ਫੇਅਰ ਨਹੀਂ ਹੈਗਾ।
ਤੇ ਹੁਣ ਜਿੱਦਾਂ ਹੁਣ ਤੁਸੀਂ ਪੀਜੀ ਵਰਕ ਪਰਮਿਟ ਦੀ ਗੱਲ ਕੀਤੀ, ਆਉਣ ਵਾਲੇ ਟਾਈਮ 'ਚ ਅਗੇਨ ਆਪਾਂ ਇੱਕ ਚੇਂਜ ਐਕਸਪੈਕਟ ਕਰ ਸਕਦੇ ਆ। ਜਿਹੜੀ ਹੁਣ ਪਿੱਛੇ ਦੀ ਗੱਲਬਾਤ ਚੱਲ ਰਹੀ ਆ, ਉਹ ਇਹ ਹੈਗੀ ਆ ਕਿ ਜਿਹੜੇ ਵੀ ਇਨ ਡਿਮਾਂਡ ਪ੍ਰੋਗਰਾਮਸ ਹੋਣਗੇ, ਉਹਦੇ ਰੈਲੇਵੈਂਟ ਐਕਸਪੈਕਟ ਕੀਤਾ ਜਾ ਰਿਹਾ ਕਿ ਤੁਹਾਨੂੰ ਉਸ ਹਿਸਾਬ ਨਾਲ ਵਰਕ ਪਰਮਿਟਸ ਦਿੱਤੇ ਜਾਣਗੇ। ਸੋ ਅਗਰ ਤਾਂ ਤੁਸੀਂ ਟ੍ਰੇਡ ਵਾਲਾ ਕੋਈ ਵੀ ਸਟੱਡੀ ਇੱਥੇ ਆ ਕੇ ਕਰ ਰਹੇ ਹੋ, ਤੁਸੀਂ ਉਸ ਪ੍ਰੋਫੈਸ਼ਨ ਦੇ ਵਿੱਚ ਅੱਗੇ ਜਾਣਾ, ਤਾਂ ਤੁਹਾਨੂੰ ਉਸ ਹਿਸਾਬ ਨਾਲ ਮਾਈਟ ਬੀ 3 ਸਾਲ ਦਾ ਵਰਕ ਪਰਮਿਟ ਦੇਣਗੇ। ਬਟ ਅਗਰ ਤੁਸੀਂ ਬਾਕੀ ਸਟਰੀਮਸ ਦੇ ਵਿੱਚ ਐਜੂਕੇਸ਼ਨ ਲਈ ਹੋਈ ਆ, ਨਾਰਮਲ ਬਿਜ਼ਨਸ ਪ੍ਰੋਗਰਾਮਸ ਨੇ, ਮਾਈਟ ਬੀ ਤੁਹਾਨੂੰ ਥੋੜੀ ਘੱਟ ਡਿਊਰੇਸ਼ਨ ਦਾ ਵਰਕ ਪਰਮਿਟ ਦਿੱਤਾ ਜਾਏਗਾ। ਇਹ ਐਕਸਪੈਕਟਡ ਹੈਗਾ ਇੰਪਲੀਮੈਂਟ ਕਰਨਗੇ ਫਰੋਮ ਜਨਵਰੀ 2025। ਹੁਣ ਇਸ ਚੀਜ਼ ਦੇ ਵੀ ਜਿਹੜੇ ਡਿਸਐਡਵਾਂਟੇਜ ਨੇ, ਉਹ ਹੈਗੇ ਨੇ, ਹੁਣ ਜਿਹੜੇ ਬੱਚੇ ਆਲਰੇਡੀ Canada 'ਚ 2023 ਦੇ ਵਿੱਚ ਸਟੱਡੀ ਪਰਮਿਟ ਤੇ ਆ ਗਏ, most of the students normal program ਲੈ ਕੇ ਆਉਂਦੇ ਹੁੰਦੇ ਨੇ, ਬਿਜ਼ਨਸ ਜਾਂ ਕੁਝ ਵੀ ਇਦਾਂ ਨਾ, ਤਾਂ ਉਹਨਾਂ ਨੂੰ ਅੱਗੇ ਵਰਕ ਪਰਮਿਟ ਅਪਲਾਈ ਕਰਨ ਦੇ ਵਿੱਚ ਫਿਰ ਪ੍ਰੋਬਲਮ ਫੇਸ ਹੋਏਗੀ। ਤਾਂ ਉਹ ਜਿਹੜੀ ਪ੍ਰੋਬਲਮ ਅੱਜ ਦੀ ਡੇਟ 'ਚ ਦੇਖ ਰਹੇ ਆ, so I'll say it is already 2024 ਤੇ 2025 'ਚ ਜਾ ਕੇ ਚੀਜ਼ਾਂ ਅੱਗੇ ਹੋਰ ਵਧਣਗੀਆਂ ਹੀ ਵਧਣਗੀਆਂ।
ਫੇਰ ਵਧਣਗੀਆਂ, ਪਰ ਹਜੇ ਮਤਲਬ ਕੋਈ ਪੋਜ਼ਿਟਿਵ ਆਪਾਂ ਦੇਖੀਏ, ਕੋਈ ਖਾਸ ਸੋਲੂਸ਼ਨ ਆ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਸ਼ਾਇਦ ਇਹੀ ਰੀਜ਼ਨ ਆ ਕਿ ਜਿਹੜੇ ਬੱਚੇ ਨੇ ਉਹ ਅੱਜ ਦੀ ਡੇਟ 'ਚ ਪ੍ਰੋਟੈਸਟ ਕਰ ਰਹੇ ਨੇ ਕਿ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਨੇ, ਉਹਨਾਂ ਦੇ ਵਿੱਚ ਥੋੜੀ ਬਹੁਤੀ ਚੇਂਜਸ ਨੇ ਹਨਾ, ਉਹ ਕੀਤੀਆਂ ਜਾਣ।
Difficult ਹੈ।
ਹੁਣ ਇਹਦੇ ਨਾਲ ਹੀ ਇੱਕ ਜੁੜਿਆ ਸਵਾਲ ਹੋਰ ਆ ਜਾਂਦਾ ਬੱਬਲ ਜੀ। ਪਿਛਲੇ ਦਿਨਾਂ ਦੇ ਵਿੱਚ ਬੜਾ ਇਜ਼ਾਫਾ ਹੋਇਆ, ਇੱਕਦਮ ਸਾਰੇ ਸਟੂਡੈਂਟਸ ਨੇ ਰਿਫਿਊਜੀ ਕੇਸਿਸ ਦੇ ਵਿੱਚ ਅਪਲਾਈ ਕਰਤਾ ਹਨਾ। ਤੁਸੀਂ ਵੀ ਪੜ੍ਹਦੇ ਹੋ, ਦੇਖਿਆ ਵੀ ਹੋਊਗਾ, ਨਿਊਜ਼ ਵੀ ਬੜੀ ਵਾਇਰਲ ਹੋਈ। ਕੀ ਉਹ ਸਹੀ ਫੈਸਲਾ?
ਨਹੀਂ, ਆਈਲ ਨਾਟ ਸੁਜੈਸਟ, ਕਿਉਂਕਿ ਜਦੋਂ ਬੱਚਾ ਇੱਥੇ Canada ਚ ਆਉਂਦਾ, ਸਟੱਡੀ ਪਰਮਿਟ ਅਪਲਾਈ ਕਰਕੇ ਆਉਂਦਾ, ਉਹਨੂੰ ਉਹ ਆਪਣੇ ਇੰਟੈਂਸ਼ਨਸ ਦੱਸਦਾ, ਮੇਰੇ ਇੰਟੈਂਸ਼ਨਸ ਹੈ ਕਿ ਮੇਰੇ ਇੰਟੈਂਸ਼ਨਸ ਪੜ੍ਹਨ ਦੇ ਨੇ, then ਮੈਂ ਬਾਅਦ ਚੋਂ ਵਰਕ ਪਰਮਿਟ ਅਪਲਾਈ ਕਰ ਰਿਹਾ। ਰਿਫਿਊਜੀ ਜਦੋਂ ਅਪਲਾਈ ਕਰਦੇ ਆ, ਉਹਦਾ ਮੇਨ ਇੱਕ ਰੀਜ਼ਨ ਹੁੰਦਾ ਕਿ ਤੁਹਾਨੂੰ ਤੁਹਾਡੀ ਕੰਟਰੀ ਦੇ ਵਿੱਚ ਕੋਈ ਥ੍ਰੈਟ ਹੈਗਾ। ਠੀਕ ਹੈ।
ਹਾਂ ਬਿਲਕੁਲ
ਬੱਚੇ ਰਿਫਿਊਜੀ ਅੱਜ ਦੀ ਡੇਟ ਸਿਰਫ ਇਸ ਕਰਕੇ ਅਪਲਾਈ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਟਾਈਮ ਚਾਹੀਦਾ, ਰਾਈਟ? ਐਂਡ ਸੈਕਿੰਡ ਹੈਗਾ, ਕਿਤੇ ਨਾ ਕਿਤੇ ਚਾਂਸਸ ਹੈ ਕਿ ਮਾਈਟ ਬੀ ਉਹਨਾਂ ਦੀ ਐਪਲੀਕੇਸ਼ਨ ਜਿਹੜੀ ਹੈਗੀ ਰਿਫਿਊਜੀ ਦੀ ਅਪਰੂਵ ਹੋ ਜਾਏ। I'll say very less chances.
ਪਰ ਉਹ ਕਿੰਨੇ ਪਰਸੈਂਟ ਹੋਣਗੇ?
ਵੈਰੀ ਲੈਸ ਚਾਂਸਸ, ਹੈ ਨਾ?
ਵੈਰੀ ਲੈਸ।
ਤੇ ਉਸ ਤੋਂ ਬਾਅਦ ਹੈਗਾ ਕਿ ਉਹਨਾਂ ਨੂੰ ਇੱਕ ਚੀਜ਼ ਪਤਾ ਹੈ ਕਿ ਜਦੋਂ ਅਸੀਂ ਰਿਫਿਊਜੀ ਦੀ ਐਪਲੀਕੇਸ਼ਨ ਕਰਦੇ ਹਾਂ ਐਂਡ ਅਗਰ ਸਾਡਾ ਕਲੇਮ ਕਿਤੇ ਨਾ ਕਿਤੇ ਐਕਸੈਪਟ ਹੋ ਜਾਂਦਾ, ਸਾਨੂੰ ਵਰਕ ਪਰਮਿਟ ਮਿਲ ਜਾਂਦਾ ਜਦੋਂ ਤੱਕ ਸਾਡੀ ਐਪਲੀਕੇਸ਼ਨ ਦਾ ਡਿਸੀਜਨ ਨਹੀਂ ਆਉਂਦਾ। ਸੋ ਜਸਟ ਉਸ ਚੱਕਰ ਦੇ ਵਿੱਚ ਰਿਫਿਊਜੀਜ਼ ਅਪਲਾਈ ਕਰ ਰਹੇ ਨੇ, which usually I do not suggest ਕਿ ਬੱਚਿਆਂ ਨੂੰ ਕਰਨਾ, ਮੇਰੇ ਅਕੋਰਡਿੰਗ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਹੋਰ ਆਪਸ਼ਨਸ ਹੈਗੀਆਂ ਨੇ ਤਾਂ then Y, ਹੈ ਨਾ, ਕਿਉਂ ਤੁਸੀਂ
ਫਿਰ ਨਹੀਂ ਕਰਨਾ ਚਾਹੀਦਾ ਹੈਗਾ। ਉਸ ਤੋਂ ਬਾਅਦ ਹੈਗਾ ਕਿ ਰਿਫਿਊਜੀਜ਼ ਦਾ ਅਗਰ ਆਪਾਂ ਸਕਸੈਸ ਰੇਟ ਦੇਖੀਏ, it's ਲੈਸ। ਤੇ ਅੱਗੇ ਅੱਗੇ ਜਾ ਕੇ ਜਿਹੜਾ ਇਹਨਾਂ ਦਾ ਕੋਟਾ ਹੈਗਾ 2026 ਦੇ ਵਿੱਚ ਰਿਫਿਊਜੀਜ਼ ਦਾ, ਉਹ ਵੀ ਕਾਫੀ ਘੱਟ ਹੈਗਾ। ਸੋ ਮੇਰੇ ਅਕੋਰਡਿੰਗ ਦੇਖਾ ਦੇਖੀ ਇਸ ਵੱਲ ਨਾ ਜਾਣ ਬੱਚੇ।
ਅੱਛਾ, ਇੱਕ ਚੀਜ਼ ਇਹਦੇ 'ਚ ਹੋਰ ਜੁੜਦੀ ਆ, ਕੋਈ ਵੀ ਜਣਾ ਰਿਫਿਊਜੀ ਅਪਲਾਈ ਕਰ ਦਿੰਦਾ, ਸਟੂਡੈਂਟ ਇੱਥੇ ਆਇਆ, ਉਹਦਾ ਨੁਕਸਾਨ ਉਹਨੂੰ ਕੀ ਹੋਊਗਾ?
ਰਿਫਿਊਜੀ ਜੇ ਅਪਲਾਈ ਕਰ ਦਿੰਦੇ ਨੇ, ਇਹ ਆਈਲ ਸੇ ਕਿ ਲਾਸਟ ਆਪਸ਼ਨ ਬੱਚਾ ਆਪਣੇ ਕੋਲ ਰੱਖੇ, ਲਾਸਟ ਰਿਸੋਰਟ, ਜਦੋਂ ਕੁਝ ਵੀ ਨਹੀਂ ਹੈਗਾ, then last resort ਰੱਖੇ। ਐਂਡ ਅਗਰ ਉਹਦੇ ਕੋਲ ਰੀਜ਼ਨਸ ਹੈਗੇ ਨੇ ਰਿਫਿਊਜੀ ਕੇਸ ਅਪਲਾਈ ਕਰਨ ਦੇ ਤਾਂ ਰਿਫਿਊਜੀ ਤੁਹਾਡਾ ਰਿਜੈਕਟ ਹੋ ਗਿਆ, then ਉਹ ਤੋਂ ਬਾਅਦ ਸਿਰਫ ਇੱਕ ਐਪਲੀਕੇਸ਼ਨ ਰਹਿ ਜਾਂਦੀ ਹੈ।
ਦੇਖੋ, ਇੱਕ ਪਾਸੇ ਤਾਂ ਆਪਾਂ ਪੁਲਿਸ ਕਲੀਅਰੈਂਸ ਲੈ ਕੇ ਆਏ ਕਿ ਵੀ ਅਸੀਂ ਕਲੀਨ ਆ, ਤੇ ਦੂਜੇ ਪਾਸੇ ਆਪਾਂ ਰਿਫਿਊਜ਼ੀ ਲਾ ਕੇ ਕਹਿੰਦੇ ਆ ਕਿ ਸਾਨੂੰ ਉਸ ਕੰਟਰੀ ਦੇ ਵਿੱਚ ਖਤਰਾ।
ਖਤਰਾ ਆ।
ਤਾਂ ਡੈਫੀਨਿਟਲੀ ਉਹ ਦੋਨੇ ਇੱਕ ਦੂਜੇ ਨੂੰ ਆਪਣੇ ਆਪੇ ਕੰਟਰਾਡਿਕਟ ਕਰਦੀਆਂ ਨੇ ਚੀਜ਼ਾਂ ਨਾ।
ਉਹਦੇ ਵਿੱਚ ਭਾਜੀ ਐਕਚੁਅਲੀ ਗੱਲ ਕੀ ਹੈਗੀ ਹੈ ਕਿ ਉਹ ਇੱਥੇ ਇਦਾਂ ਦਿਖਾ ਦਿੰਦੇ ਨੇ, ਲਾਈਕ ਤੁਸੀਂ ਤੁਹਾਨੂੰ ਪਤਾ ਹੈਗਾ ਕਿ ਕੁਝ ਐਕਟੀਵਿਟੀਜ਼ ਦਿਖਾ ਦਿੰਦੇ ਨੇ ਕਿ ਬੱਚੇ ਇਨਵੋਲਵ ਹੈਗੇ ਨੇ ਐਂਡ ਇਸ ਚੀਜ਼ ਕਰਕੇ ਉਹਨਾਂ ਨੂੰ ਹੁਣ ਬੈਕ ਹੋਮ ਖਤਰਾ ਹੋ ਜਾਏਗਾ।
ਜੀ ਜੀ
ਸੋ ਉਹ ਉਸ ਚੀਜ਼ ਨੂੰ ਲੈ ਕੇ ਕ੍ਰੀਏਟ ਕਰਦੇ ਨੇ application, but again I'll suggest ਕਿ ਨਾ ਕਰਨ, ਕਿਉਂਕਿ ਕਿਤੇ ਨਾ ਕਿਤੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਪਤਾ ਹੈ ਕਿ ਅੱਜ ਦੀ ਡੇਟ ਦੇ ਵਿੱਚ ਬੱਚੇ ਜਿਹੜੇ ਹੈਗੇ ਨੇ ਬਹੁਤ ਲਾਰਜ ਨੰਬਰ ਦੇ ਵਿੱਚ ਰਿਫਿਊਜੀ ਐਪਲੀਕੇਸ਼ਨਸ ਅਪਲਾਈ ਕਰ ਰਹੇ ਨੇ। ਬਟ ਅਗੇਨ, ਜਿੱਦਾਂ ਮੈਂ ਕਿਹਾ, ਇਹਦਾ ਸਕਸੈਸ ਰੇਟ ਬਹੁਤ ਜ਼ਿਆਦਾ ਵਧੀਆ ਨਹੀਂ ਹੈਗਾ।
ਦੇਖੋ ਬੱਬਲ ਜੀ, ਹੁਣ ਇਹਦੇ ਵਿੱਚ ਆ, ਸੌਰੀ ਤੁਹਾਨੂੰ ਇੰਟਰਰਪਟ ਕਰਨ ਲੱਗਿਆ, ਹੁਣ ਇਹਦੇ ਵਿੱਚ ਇੱਕ ਬਹੁਤ ਵੱਡਾ ਰੋਲ ਇਮੀਗ੍ਰੇਸ਼ਨ ਕੰਸਲਟੈਂਟਸ ਦਾ ਆ ਜਾਂਦਾ। ਹੁਣ ਮੈਂ ਇੱਕ ਸਿਚੁਏਸ਼ਨ ਦੇ ਵਿੱਚ ਫਸਿਆ ਹੋਇਆ, ਠੀਕ ਆ, ਮੈਨੂੰ ਸਮਝ ਨਹੀਂ ਲੱਗਦੀ ਮੈਂ ਪੀਆਰ ਲੈਣੀ ਆ, ਮੈਂ ਕਿਸ ਤਰੀਕੇ ਨਾਲ ਲਵਾਂ, ਐਲਐਮਆਈਏ ਲਵਾਂ, ਮੈਂ ਪ੍ਰੋਵਿੰਸ ਤੋਂ ਬਾਹਰ ਜਾਵਾਂ, ਮੈਂ ਰੂਰਲ ਪ੍ਰੋਗਰਾਮ ਦੇ ਵਿੱਚ ਜਾਵਾਂ ਜਾਂ ਮੈਂ ਜਿਹੜਾ ਹੈਗਾ ਜੀ ਆਪਣਾ ਰਿਫਿਊਜ਼ੀ ਲਾ ਦੇਵਾਂ। ਤੇ ਹੁਣ ਮੈਂ ਤੁਹਾਡੇ ਕੋਲੇ ਆ ਗਿਆ ਤੇ ਹੁਣ ਤੁਸੀਂ ਗਾਈਡ ਕਰਨਾ ਮੈਨੂੰ ਕਿ ਵੀ ਮੈਂ ਰਿਫਿਊਜ਼ੀ ਲਾਵਾਂ ਜਾਂ ਨਹੀਂ ਲਾਵਾਂ। ਤੇ ਦੇਖੋ ਹੁਣ ਇਹਦੇ ਵਿੱਚ ਕਿੱਡਾ ਵੱਡਾ ਇੱਕ ਆਪਾਂ ਨੂੰ ਇੱਕ ਗਵਰਨਮੈਂਟ ਨੇ ਆਪਾਂ ਨੂੰ ਇੱਕ ਲਾਇਸੈਂਸ ਦਿੱਤਾ ਕਿ ਆਪਾਂ ਲੋਕਾਂ ਦੀ ਹੈਲਪ ਕਰਨੀ ਹੈ, ਤੇ ਉੱਥੇ ਜਾ ਕੇ ਫਿਰ ਆਪਾਂ ਜੇ ਮਿਸਗਾਈਡ ਕਰਦੇ ਆ ਤਾਂ ਫਿਰ ਉੱਥੇ ਜਾ ਕੇ ਕਿਤੇ ਨਾ ਕਿਤੇ ਜ਼ਿੰਮੇਵਾਰੀ ਸਾਡੇ ਲਾਇਸੈਂਸਡ ਪ੍ਰੋਫੈਸ਼ਨਲਸ ਦੀ ਵੀ ਆ ਜਾਂਦੀ ਹੈ।
ਬਿਲਕੁਲ। ਮੈਨੂੰ ਐਕਚੁਅਲੀ ਮੈਂ ਬਾਕੀ ਕੰਸਲਟੈਂਟਸ ਦੀ ਕਮੈਂਟ ਨਹੀਂ ਕਰ ਸਕਦੀ, but the thing is that ਕਿ ਜਦੋਂ ਮੇਰੇ ਕੋਲ ਕੋਈ ਵੀ ਕਲਾਇੰਟ ਆਉਂਦਾ, so I give them all the options ਕਿ ਆਹ ਆਪਸ਼ਨਸ ਤੁਹਾਡੇ ਕੋਲ ਹੈਗੇ ਨੇ, ਅਗਰ ਤੁਸੀਂ ਇਹਨਾਂ ਚੋਂ ਕੋਈ ਵੀ ਇੱਕ ਆਪਸ਼ਨ ਅਵੇਲ ਕਰਦੇ ਹੋ, ਕੀ ਚਾਂਸਸ ਹੈਗੇ ਨੇ ਕਿ ਤੁਹਾਡੀ ਐਪਲੀਕੇਸ਼ਨ ਦੇ।
ਹੈਗੇ ਨੇ,
ਕਲਾਇੰਟ ਐਟ the and ਖੁਦ ਇਨਫੋਰਮਡ ਡਿਸੀਜਨ ਲੈਂਦਾ ਕਿ ਉਹਨੇ ਉਹ ਚੀਜ਼ ਕਰਨੀ ਹੈ ਕਿ ਨਹੀਂ। And this is what I suggest ਕਿ ਅਗਰ ਕੋਈ ਵੀ ਕਲਾਇੰਟ ਕਿਸੇ ਕੋਲ ਵੀ ਜਾਂਦਾ ਹੈ, ਐਟਲੀਸਟ ਉਹਨਾਂ ਨੂੰ ਪ੍ਰੋਪਰ ਦੱਸੋ ਕਿ ਆਹ ਤੁਹਾਡੀ ਕੇਸ ਦੇ ਲਈ ਸਹੀ ਹੈਗੀ ਆ ਚੀਜ਼ ਤੇ ਜਾਂ ਨਹੀਂ ਹੈਗੀ। ਅਗਰ ਤੁਸੀਂ ਜਾਂਦੇ ਹੋ ਇਸ ਆਪਸ਼ਨ ਵੱਲ, then ਕਿੰਨੇ ਚਾਂਸਸ ਹੈਗੇ ਨੇ, ਤੁਸੀਂ ਕੀ ਕੱਲ ਨੂੰ ਲਾਈਕ ਕੀ ਆਊਟਕਮ ਕੀ ਹੋਏਗਾ। ਸੋ ਉਸ ਤੋਂ ਬਾਅਦ ਅਗਰ ਕਲਾਇੰਟ ਡਿਸੀਜਨ ਲੈਂਦਾ, then ਹਾਂ, that's client responsibility, but again ਕਿਤੇ ਨਾ ਕਿਤੇ ਹਾਂਜੀ ਆਪਣੀ ਰਿਸਪੌਂਸਿਬਿਲਿਟੀ ਹੈਗੀ ਬੰਦੇ ਨੂੰ ਪ੍ਰੋਪਰ ਗਾਈਡ ਕਰਨ ਦੀ।
definitely ਉਹ ਪ੍ਰੋਪਰ ਗਾਈਡ ਕਰਨ ਦੀ। ਤੇ ਹੁਣ ਇਹਦੇ ਚ ਆ ਗਿਆ ਸੀ, ਇਹ ਸੀ ਗੱਲਬਾਤ ਜੀ ਸਟੂਡੈਂਟਸ ਦੀ, ਤੇ ਹੁਣ ਨਾਲ ਸਭ ਤੋਂ ਇੱਕ ਜਿਹੜਾ ਵੱਡੀ ਗੱਲਬਾਤ ਅੱਜ ਚੱਲ ਰਹੀ ਆ ਉਹ ਹੈਗੀ ਆ ਵਿਜ਼ਟਰਸ ਦੀ। ਵਿਜ਼ਟਰਸ ਬੜੇ ਆਉਂਦੇ ਨੇ, ਵਿਜ਼ਟਰਸ ਨੇ ਇੱਥੇ ਆ ਕੇ ਵਰਕ ਪਰਮਿਟ ਵੀ ਲਏ ਨੇ, ਤੇ ਹੁਣ ਸੁਣਿਆ ਕਿ ਸ਼ਾਇਦ ਵਿਜ਼ਟਰ ਨੂੰ ਵੀ ਕੁਝ ਬਾਰਡਰ ਦੇ ਉੱਤੇ ਜਿਹੜੀ ਆ ਜੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੀ ਪ੍ਰੋਬਲਮਸ ਨੇ, ਉਹਦੇ ਚੋਂ ਕਿਵੇਂ ਨਿਕਲ ਸਕਦੇ ਨੇ ਉਹ?
ਸੋ ਵਿਜ਼ਟਰਸ, ਆਈਲ ਸੇ ਕਿ ਇੱਕ ਟਾਈਮ ਤੇ ਬਹੁਤ ਈਜ਼ੀ ਅਪਰੂਵਲਸ ਆ ਰਹੀਆਂ ਸੀਗੀਆਂ, ਰਾਈਟ?
Approvals ਆ ਰਹੇ ਸੀ,
ਸੋ ਉਸ ਟਾਈਮ ਕੀ ਹੋ ਰਿਹਾ ਸੀਗਾ ਕਿ ਜੋ ਵੀ ਡਾਕੂਮੈਂਟਸ ਲਾਈਕ ਬੈਕ ਹੋਮ ਤੋਂ ਲੋਕ ਕੰਸਲਟੈਂਟਸ ਲਗਾਉਂਦੇ ਸੀ, ਏਜੰਟਸ ਲਗਾਉਂਦੇ ਸੀਗੇ, ਡਾਕੂਮੈਂਟਸ ਨੂੰ ਥੋੜਾ ਮਿਸਮੈਚ ਕਰਕੇ ਦੇ ਵਰ ਗੈਟਿੰਗ ਅਪਰੂਵਲਸ। ਕਦੇ ਵੀ ਇਦਾਂ ਦੀਆਂ ਪ੍ਰੋਬਲਮਸ ਨਹੀਂ ਸੀ ਆਉਂਦੀਆਂ ਜਦੋਂ ਤੁਸੀਂ ਬਾਰਡਰ ਤੇ ਆਉਂਦੇ ਸੀ, ਤੁਹਾਡੇ ਤੋਂ ਪੁੱਛਿਆ ਜਾਵੇ ਕਿ ਤੁਹਾਡਾ ਰੀਜ਼ਨ ਕੀ ਹੈਗਾ ਆਉਣ ਦਾ ਜਾਂ ਤੁਸੀਂ ਕਿੱਥੇ ਸਟੇ ਕਰ ਰਹੇ ਹੋ, ਤੁਹਾਨੂੰ ਕਿਹਨੇ ਬੁਲਾਇਆ ਆ। ਬਟ ਹਾਂ, ਕਾਫੀ ਟਾਈਮ, ਕਾਫੀ ਕੁਝ ਕੁ ਮਹੀਨੇ ਪਹਿਲਾਂ ਤੋਂ ਇਹ ਚੀਜ਼ਾਂ ਹੋਣ ਲੱਗ ਗਈਆਂ ਨੇ।
ਹੂੰ ਹੂੰ
ਉਹਨਾਂ ਤੋਂ ਪ੍ਰੋਪਰ ਪੁੱਛਿਆ ਜਾ ਰਿਹਾ ਵਿਜ਼ਟਰਸ ਤੋਂ ਕਿ ਤੁਹਾਡਾ ਪਰਪਸ ਕੀ ਹੈਗਾ, ਤੁਹਾਡੀ ਉਹਨਾਂ ਦੀ ਐਪਲੀਕੇਸ਼ਨ ਦੇ ਨਾਲ ਮੈਚ ਕੀਤਾ ਜਾਂਦਾ, ਤੁਸੀਂ ਕਿੰਨੇ ਟਾਈਮ ਦੇ ਲਈ ਆ ਰਹੇ ਹੋ, ਤੁਹਾਨੂੰ ਕਿਹਨੇ ਇੱਥੇ ਇਨਵਾਈਟ ਕੀਤਾ।
ਤੇ ਤੁਹਾਡਾ ਪਰਪਸ ਕੀ ਜੀ? ਜੀ ਜੀ,
ਸੋ ਅਗਰ ਇਨਫੋਰਮੇਸ਼ਨ ਮਿਸਮੈਚ ਹੈਗੀ ਆ, then definitely ਉਹਨਾਂ ਨੂੰ, ਹਾਂਜੀ, ਉਹਨਾਂ ਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਂਦੀ ਹੈ।
then definitely problem ਹੋਇਆ
ਐਂਡ ਸੈਕਿੰਡ ਚੀਜ਼ ਜਿੱਦਾਂ ਮੈਂ ਦੱਸਿਆ ਕਿ ਕਈ ਵਾਰ ਡਾਕੂਮੈਂਟਸ ਹੀ ਤੁਹਾਡੇ ਫੋਰਜ ਕੀਤੇ ਜਾਂਦੇ ਨੇ।
ਜੀ।
ਸੋ ਉੱਦਾਂ ਦੇ ਕੇਸਿਸ ਦੇ ਵਿੱਚ ਕਈ ਵਾਰ ਜਿਹੜੇ ਇੱਥੇ ਵਿਜ਼ਟਰਸ ਆਉਂਦੇ ਨੇ, ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਉਹਨਾਂ ਦੀ ਐਪਲੀਕੇਸ਼ਨ ਦੇ ਵਿੱਚ ਲੱਗਿਆ ਕੀ ਹੈਗਾ। And it's very common, ਕਿਉਂਕਿ ਜਦੋਂ ਇੱਥੇ ਆ ਕੇ ਅਸੀਂ ਖੁਦ ਕਲਾਇੰਟਸ ਨਾਲ ਕਈ ਵਾਰ ਗੱਲ ਕਰੀਦੀ ਹੈ ਕਿ ਤੁਸੀਂ ਆਪਣੀ ਐਪਲੀਕੇਸ਼ਨ 'ਚ ਕੀ ਐਜੂਕੇਸ਼ਨ ਜਾਂ ਕੀ ਐਕਸਪੀਰੀਅੰਸ ਦਿਖਾਇਆ ਹੁੰਦਾ, ਤੇ ਉਹਨਾਂ ਕੋਲ ਨਾ ਉਹਨਾਂ ਦੀ ਐਪਲੀਕੇਸ਼ਨ ਦੀ ਕਾਪੀ, ਹਾਂਜੀ, ਉਹਨਾਂ ਕੋਲ ਨਾ ਉਹਨਾਂ ਦੀ ਐਪਲੀਕੇਸ਼ਨ ਦੀ ਕਾਪੀ ਹੁੰਦੀ ਹੈ, ਨਾ ਉਹਨਾਂ ਨੂੰ ਡਾਕੂਮੈਂਟਸ ਦਾ ਪਤਾ ਹੁੰਦਾ।
It's very common. ਉਹ ਕਹਿੰਦੇ ਕੰਸਲਟੈਂਟ ਨੂੰ ਇਹ ਪਤਾ ਜੀ, ਸਾਨੂੰ ਤਾਂ ਪਤਾ ਹੀ ਕੁਛ ਨਹੀਂ ਹੈ ਨਾ। ਯਾ ਬਿਲਕੁਲ
ਸੋ ਮੋਸਟ ਆਫ the cases ਅਸੀਂ GCMS notes ਮੰਗਾ ਕੇ ਚੀਜ਼ਾਂ ਕਲੀਅਰ ਕਰਦੇ ਹਾਂ, ਬਟ that's like after ਜਦੋਂ ਦੀ ਐਂਟਰੀ ਹੁੰਦੀ ਹੈ।
ਜੀ ਜੀ ਜੀ
ਬਟ ਐਟ the time ਜਦੋਂ ਉਹਨਾਂ ਦੀ ਐਂਟਰੀ ਹੋਣੀ ਹੈ, ਅਗਰ ਉਸ ਟਾਈਮ ਉਹਨਾਂ ਤੋਂ CBSE officers ਪੁੱਛਦੇ ਨੇ, they do not have any answer, ਤੇ ਉਸ ਟਾਈਮ ਉਹਨਾਂ ਨੂੰ ਫਿਰ ਜਾਂ ਤਾਂ ਆਪਸ਼ਨ ਦਿੱਤਾ ਜਾਂਦਾ ਕਿ ਤੁਸੀਂ ਜਾਂ ਤਾਂ ਕੰਟਰੀ ਲੀਵ ਕਰ ਲਓ, ਸੈਕਿੰਡ ਆਪਸ਼ਨ ਤੁਸੀਂ ਰਿਫਿਊਜੀ ਕਲੇਮ ਕਰ ਸਕਦੇ ਹੋ, ਥਰਡ ਆਪਸ਼ਨ is ਕਿ ਹਾਂਜੀ, ਰਿਫਿਊਜੀ ਤੁਸੀਂ ਤਾਂ ਕਲੇਮ ਕਰ ਸਕਦੇ ਹੋ ਅਗਰ ਉਹ ਕਹਿੰਦੇ ਨੇ ਕਿ ਸਾਨੂੰ ਸਾਡੀ ਕੰਟਰੀ ਦੇ ਵਿੱਚ ਥ੍ਰੈਟ ਹੈ, ਅਦਰਵਾਈਜ਼ ਤੁਸੀਂ ਨਹੀਂ ਕਰ ਸਕਦੇ।
ਜੀ ਜੀ। ਹੂੰ ਹੂੰ ਕੋਈ ਬਿਲਕੁਲ ਨਹੀਂ ਕਰ ਸਕਦੇ
ਸੋ ਇਹ ਤਾਂ ਹੀ ਹੈਗਾ ਕਿ ਜਿਹੜੇ ਇੱਥੇ ਵਿਜ਼ਿਟਰਸ ਆ ਰਹੇ ਨੇ, they don't have any proper information ਹੈ ਨਾ ਕਿ ਸਾਡੀ ਫਾਈਲ 'ਚ ਕੀ ਗਿਆ ਆ, ਫਿਰ ਤਾਂ ਵੀ ਇੱਕ ਰਿਫਿਊਜੀਜ਼ ਦਾ ਨੰਬਰ ਵੱਧ ਰਿਹਾ ਇੱਥੇ ਅਪਲਾਈ ਕਰਨ ਦਾ।
ਜੀ। ਜੀ ਬਿਲਕੁਲ। ਦੋਸਤੋ, ਗੱਲ ਕਰੀ ਹੈ ਕੰਸਲਟੈਂਟਸ ਦੀ, ਤੇ ਪੰਜਾਬ ਦੇ ਵਿੱਚ ਵੀ ਕੰਸਲਟੈਂਟ ਬਹੁਤ ਬੈਠੇ ਆ ਔਰ ਜਗ੍ਹਾ ਜਗ੍ਹਾ ਤੇ ਬੈਠੇ ਆ, ਚੱਪੇ ਚੱਪੇ ਤੇ ਬੈਠੇ ਆ। ਕਿਸ ਹਿਸਾਬ ਦੇ ਨਾਲ ਲਾਇਸੈਂਸ ਮਿਲਦਾ ਆਪਾਂ ਨੂੰ ਵੀ ਪਤਾ। ਮੈਨੂੰ ਲੱਗਦਾ ਕੁਛ ਕੁ ਹਜ਼ਾਰ ਜਿਹੜੀ ਫੀਸ ਆ ਦੇ ਕੇ ਹੁਣ ਲਾਇਸੈਂਸ ਮਿਲਦਾ। ਪਹਿਲਾਂ ਤਾਂ ਬਿਨਾਂ ਲਾਇਸੈਂਸ ਤੋਂ ਵੀ ਬੜੇ ਚੱਲੇ ਨੇ, ਪਰ ਫਰਕ ਹੁੰਦਾ ਇੱਕ ਪ੍ਰੋਫੈਸ਼ਨਲ ਲਾਇਸੈਂਸ ਦੇ ਵਿੱਚ ਤੇ ਦੂਸਰੇ ਲਾਇਸੈਂਸ ਦੇ ਵਿੱਚ। ਇੱਕ ਬੈਠ ਕੇ ਦੁਕਾਨ ਖੋਲ੍ਹ ਕੇ ਬੈਠੇ ਆ, ਇੱਕ ਕੰਸਲਟੈਂਟ ਨੇ ਹਰੇਕ ਰੂਲਸ ਐਂਡ ਰੈਗੂਲੇਸ਼ਨਸ ਦੇ ਅਕੋਰਡਿੰਗ ਚੱਲਣਾ। ਠੀਕ ਆ, ਅਸੀਂ ਕਈ ਵਾਰ ਥੋੜ੍ਹਾ ਬਹੁਤਾ ਦੇਖਦੇ ਹਾਂ ਕਿ ਜੀ ਇੱਥੇ ਸਾਨੂੰ 50,000 ਰੁਪਈਆ ਸਸਤਾ ਮਿਲ ਗਿਆ, ਮਹਿੰਗਾ ਮਿਲ ਗਿਆ, ਪਰ ਇੱਕ ਪ੍ਰੋਫੈਸ਼ਨਲ ਤੋਂ ਐਡਵਾਈਸ ਲੈਣੀ ਬੜਾ ਫਰਕ ਆ। ਹੁਣ Canada ਦੇ ਵਿੱਚ ਜਿਹੜੇ ਪ੍ਰੋਫੈਸ਼ਨਲ ਲਾਇਸੈਂਸ ਬੈਠੇ ਨੇ, ਇਹਨਾਂ ਨੂੰ ਜਿਹੜੀਆਂ ਇਹਨਾਂ ਦੀਆਂ ਬਾਡੀਜ਼ ਨੇ ਉਹ ਗਵਰਨ ਕਰਦੀਆਂ ਨੇ, ਇਹਨਾਂ ਨੂੰ ਹਰੇਕ ਚੀਜ਼ ਦਾ ਜਵਾਬ ਦੇਣਾ ਪੈਂਦਾ, ਇਹ ਜਵਾਬਦੇਹ ਨੇ ਉਸ ਚੀਜ਼ ਦੇ ਲਈ। ਤੁਸੀਂ Canada ਦੇ ਵਿੱਚ ਬੈਠੇ ਹੋ, 1-to-1 consultation ਜ਼ਰੂਰ ਲਓ। ਰეკਮੈਂਡ ਕਰਾਂਗੇ Max Life Immigration ਤੋਂ ਬਬਲਦੀਪ ਉਹਨਾਂ ਦੇ ਨਾਲ ਮਿਲੋ। ਮੈਂ ਨਹੀਂ ਕਹਿੰਦਾ ਵੀ ਇੱਕ ਨੂੰ ਮਿਲੋ, 2, 3, 4 ਕੰਸਲਟੇਸ਼ਨ ਨੂੰ ਜਦੋਂ ਮਿਲੋਗੇ ਤੁਹਾਨੂੰ ਡਿਫਰੈਂਸ ਪਤਾ ਲੱਗੂਗਾ। ਆਪਾਂ ਕਈ ਵਾਰ ਇੱਕ ਛੋਟੇ ਜਿਹਾ ਪੈਸਾ ਬਚਾਉਣ ਦੇ ਖਾਤਰ ਅਸੀਂ ਬਹੁਤ ਬੜੇ ਜਿਹੜੇ ਖਮਿਆਜ਼ੇ ਨੇ ਆਪਣੇ, ਉਹਨਾਂ ਦੇ ਵਿੱਚੋਂ ਸਾਨੂੰ ਨਿਕਲਣਾ ਪੈ ਜਾਂਦਾ। ਹੁਣ ਖਾਸ ਕਰਕੇ ਆਪਾਂ ਸਟੂਡੈਂਟਸ ਦੀ ਗੱਲ ਕੀਤੀ ਆ, ਆਪਾਂ ਵਿਜ਼ਟਰਸ ਦੀ ਗੱਲ ਕੀਤੀ ਆ, ਅਗਰ ਉਹਨਾਂ ਨੂੰ ਪ੍ਰੋਫੈਸ਼ਨਲ ਐਡਵਾਈਸ ਮਿਲ ਜਾਵੇ ਨਾ ਤਾਂ ਉਹ ਇੱਕ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਆ। ਸੋ ਜ਼ਰੂਰ ਤੁਸੀਂ ਬਬਲਦੀਪ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਥੋੜ੍ਹਾ ਜਿਹਾ ਹੁਣ ਇਹਦਾ ਇੱਕ ਦੂਜੇ ਪਾਸੇ ਨੂੰ ਚੱਲਦੇ ਆ। ਇੱਕ ਪਾਰਟ ਹੈਗਾ ਜੀ ਆਪਾਂ ਨੇ, ਚਲੋ ਇਹ ਤਾਂ ਗੱਲ ਕਰ ਲਈ ਕਿ ਲੋਕ ਸਮੱਸਿਆਵਾਂ ਚੋਂ ਨਿਕਲ ਰਹੇ ਨੇ। Canada ਆਉਣਾ ਹਰ ਕੋਈ ਚਾਹੁੰਦਾ, ਹਰ ਬੰਦੇ ਦੇ ਮਾਈਂਡ ਦੇ ਵਿੱਚ ਇੱਕੋ ਹੀ ਗੱਲ ਆ।
ਹਾਂਜੀ।
ਹੁਣ ਮੈਂ ਇੰਡੀਆ ਵਿਜ਼ਿਟ ਕਰਨ ਜਾਂਦਾ, ਸਾਡੇ ਪਿੰਡ ਜਾਵਾਂਗੇ, ਸਾਡੇ ਜੀ ਬੱਚੇ ਨੇ ਜਾਣਾ, ਕੋਈ ਰਸਤਾ ਦੱਸੋ, ਸਾਡੀ ਕੁੜੀ ਨੇ ਜਾਣਾ ਜੀ, ਕੋਈ ਰਸਤਾ ਦੱਸੋ। ਸਭ ਤੋਂ ਸੌਖਾ ਤਰੀਕਾ ਕਿਹੜਾ ਆਉਣ ਦਾ? ਕਿਉਂਕਿ ਇਹ ਵੀ ਇੱਕ ਜ਼ਰੂਰੀ ਹੈ ਕਿ ਵੀ ਆਉਣਾ ਹਰੇਕ ਚਾਹੁੰਦਾ, ਪਰ ਇੱਕ ਸੌਖੇ ਜਿਹੇ ਤਰੀਕੇ ਨਾਲ ਆ ਜਾਵੇ ਤੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਵਿੱਚ ਵੀ ਨਾ ਫਸੇ, ਤਾਂ ਕਿਹੜਾ ਤਰੀਕਾ ਉਹ?
ਮੈਂ ਕਹੂੰਗੀ home child care provider. So basically ਇਹ ਪਾਇਲਟ ਪ੍ਰੋਗਰਾਮ ਸੀਗਾ ਜੋ 2019 ਸਟਾਰਟ ਹੋਇਆ ਸੀ, ਬਟ 2024 ਜੂਨ ਦੇ ਵਿੱਚ ਇਹਨੂੰ ਖਤਮ ਕੀਤਾ ਗਿਆ। ਦੁਬਾਰਾ ਅਨਾਉਂਸਮੈਂਟ ਹੋਈ ਹੈ ਕਿ ਅਗੇਨ ਆ ਪ੍ਰੋਗਰਾਮ ਲਾਂਚ ਕੀਤਾ ਜਾਏਗਾ ਵਿਦ ਸਮ ਚੇਂਜਸ। ਜਿਹੜੀ ਉਹ ਚੇਂਜਸ ਨੇ, ਉਹ ਵੇ ਈਜ਼ੀਅਰ ਹੋ ਗਿਆ ਪਹਿਲੇ ਪ੍ਰੋਗਰਾਮ ਨਾਲੋਂ। ਸੋ ਰਾਈਟ now ਹੈਗਾ ਕਿ ਤੁਸੀਂ ਅਗਰ ਗ੍ਰੇਡ 12 ਕੀਤੀ ਹੈਗੀ ਹੈ
ਇਹ ਜਿਹੜਾ ਹੈਗਾ, ਇਹਨੂੰ ਇਨ ਸ਼ਾਰਟ ਆਪਾਂ ਨੈਨੀ ਜੀ, ਮੈਂ ਫਿਰ ਅੱਛਾ, ਨੈਨੀ ਪ੍ਰੋਗਰਾਮ ਹੈ, ਠੀਕ ਠੀਕ।
ਹਾਂਜੀ। ਨੈਨੀ ਦਾ। ਸੋ ਅਗਰ ਤੁਹਾਡੇ ਕੋਲ ਗ੍ਰੇਡ 12 ਹੈਗੀ ਹੈ, ਤੁਹਾਡੇ ਕੋਲ ਰੈਲੇਵੈਂਟ ਐਜੂਕੇਸ਼ਨ ਔਰ ਐਕਸਪੀਰੀਅੰਸ ਹੈਗਾ ਤੇ ਪਲੱਸ ਅਗਰ ਤੁਹਾਡੇ ਕੋਲ CLB 4, ਜੋ ਕਿ ਕਾਫੀ ਬਹੁਤ low ਹੈ।
ਬਹੁਤ ਲੋ ਹੈ। ਹਰ ਬੰਦਾ ਚਾਰ ਬੈਂਡ ਈਜ਼ੀਲੀ ਲੈ ਸਕਦਾ।
ਈਜ਼ੀਲੀ ਲੈ ਸਕਦਾ। ਸੋ CLB 4 ਹੈਗਾ ਐਂਡ ਤੁਹਾਡੇ ਕੋਲ ਇੱਥੇ ਸਪਾਂਸਰ ਹੈਗੇ ਨੇ ਜਿਹੜੇ ਤੁਹਾਨੂੰ ਪ੍ਰੋਗਰਾਮ ਦੇ ਅੰਡਰ ਤੁਹਾਨੂੰ ਬੁਲਾ ਸਕਦੇ ਨੇ ਇੱਥੇ, ਜਿਨ੍ਹਾਂ ਦੇ ਘਰ 'ਚ ਬੱਚੇ ਹੈਗੇ ਨੇ। ਸੋ ਤੁਸੀਂ ਇੱਥੇ ਨੈਨੀ ਦੇ ਅੰਡਰ ਆ ਸਕਦੇ ਹੋ। ਸੈਕਿੰਡ, ਜਿਹੜੀ ਇਹਨਾਂ ਨੇ ਇਸ ਪ੍ਰੋਗਰਾਮ 'ਚ ਬਹੁਤ ਵੱਡੀ ਚੀਜ਼ ਕੀਤੀ ਹੈ ਕਿ ਤੁਹਾਨੂੰ ਔਨ ਅਰਾਈਵਲ ਪਰਮਾਨੈਂਟ ਰੈਜ਼ੀਡੈਂਸੀ। ਸੋ ਇਹ ਵੀ ਨਹੀਂ ਹੈਗਾ ਕਿ ਤੁਸੀਂ Canada ਚ ਆ ਕੇ ਕੰਮ ਕਰੋਗੇ, ਫਿਰ ਤੁਹਾਨੂੰ ਪੀਆਰ ਆ। ਸੋ ਹਜੇ ਤੱਕ ਜੋ ਨਿਊਜ਼ ਆ ਰਹੀ ਹੋਈ ਹੈ ਕਿ ਤੁਹਾਨੂੰ ਔਨ ਅਰਾਈਵਲ ਪਰਮਾਨੈਂਟ ਰੈਜ਼ੀਡੈਂਸੀ ਹੈਗੀ ਹੈ। ਸੋ ਅਗਰ ਇਸ ਤਰ੍ਹਾਂ ਹੀ ਪ੍ਰੋਗਰਾਮ ਲਾਂਚ ਹੁੰਦਾ, ਸੋ ਆਈਲ ਸੇ ਕਿ ਸਭ ਤੋਂ ਈਜ਼ੀਐਸਟ ਪ੍ਰੋਗਰਾਮ ਹੈਗਾ ਪਰਮਾਨੈਂਟ ਰੈਜ਼ੀਡੈਂਸੀ ਲੈਣ ਦਾ ਇਹ, ਕਿਉਂਕਿ ਅੱਜ ਦੀ ਡੇਟ 'ਚ ਵੀ ਜਿਹੜਾ ਹੋਮ ਚਾਈਲਡ ਕੇਅਰ ਪ੍ਰੋਵਾਈਡਰ ਸੀਗਾ, ਲਾਈਕ ਜਿਹੜਾ ਪਿਛਲਾ ਪਾਇਲਟ ਪ੍ਰੋਜੈਕਟ ਸੀਗਾ, ਉਹਦੇ ਵਿੱਚ ਸੀਗਾ ਇੱਕ ਸਾਲ ਤੁਸੀਂ ਕੰਮ ਕਰਨਾ ਆ।
ਠੀਕ ਹੈ।
ਤੇ ਉਹਦੇ ਵਿੱਚ ਵੀ ਹੁਣ ਰੀਸੈਂਟ ਚੇਂਜਸ ਹੋਈਆਂ ਨੇ, ਉਹਨਾਂ ਨੇ ਉਹ ਇੱਕ ਮਹੀਨੇ, ਇੱਕ ਸਾਲ ਤੋਂ ਅਗੇਨ ਉਹ ਵੀ 6 ਮੰਥਸ।
ਅੱਛਾ, ਇੱਕ ਚੀਜ਼ ਮੈਂ ਆਪਣੀ ਜਸਟ ਨੌਲੇਜ ਦੇ ਲਈ ਆ, ਇਹ ਨੈਨੀ ਜਿਹੜਾ ਨਾ ਵਰਡ ਆ, ਜ਼ਿਆਦਾਤਰ ਇਹ ਲੇਡੀਜ਼ ਨਾਲ, ਕੁੜੀਆਂ ਨਾਲ ਜੁੜ ਜਾਂਦਾ ਹੈ, ਇਹ 'ਚ ਮੁੰਡੇ ਵੀ ਅਪਲਾਈ ਕਰ ਸਕਦੇ?
ਹਾਂਜੀ, ਬਿਲਕੁਲ, ਮੁੰਡੇ ਵੀ ਅਪਲਾਈ।
ਕਿਉਂਕਿ ਨਾ ਮੈਂ ਨਰਸਿੰਗ ਦਾ ਇੱਕ ਵਾਰ ਇੱਥੇ ਦੇਖਿਆ, ਮੈਂ ਤੁਹਾਨੂੰ ਤਾਂ ਮੇਰੇ ਮਾਈਂਡ 'ਚ ਆਇਆ ਜਦੋਂ ਦੇਖਿਆ ਵੀ ਨਰਸ ਮੁੰਡੇ ਬਹੁਤ ਘੱਟ ਆ, ਜ਼ਿਆਦਾਤਰ ਕੁੜੀਆਂ ਹੁੰਦੀਆਂ ਨੇ, ਤੇ ਨੈਨੀ ਦੇ ਨਾਲ ਵੀ ਇਦਾਂ ਹੀ ਆ, ਤੇ ਇਹਦੇ 'ਚ ਕੋਈ ਵੀ ਆ ਸਕਦਾ।
ਕੋਈ ਵੀ ਆ ਸਕਦਾ।
12 ਪੜਿਆ ਹੋਇਆ ਤੇ 4 ਉਹਦਾ CLB ਆ।
ਤੇ ਐਜ਼ ਲੌਂਗ ਐਜ਼, ਹਾਂਜੀ, ਉਹਦੇ ਕੋਲ ਰੈਲੇਵੈਂਟ ਐਜੂਕੇਸ਼ਨ ਐਕਸਪੀਰੀਅੰਸ ਹੈਗਾ। ਸੋ ਰੈਲੇਵੈਂਟ ਐਜੂਕੇਸ਼ਨ ਐਕਸਪੀਰੀਅੰਸ ਵੀ ਇਦਾਂ ਨਹੀਂ ਹੈਗਾ ਕਿ ਕੁਝ ਪਾਰਟਿਕੂਲਰ, it's like ਅਗਰ ਤੁਸੀਂ ਨੈਨੀ ਦਾ ਪ੍ਰੋਗਰਾਮ ਕੀਤਾ ਜਾਂ ਤੁਸੀਂ ਛੋਟੇ ਬੱਚਿਆਂ ਨੂੰ ਪੜ੍ਹਾ ਰਹੇ ਹੋ, ਉਹਨਾਂ ਦੀ ਟੇਕ ਕੇਅਰ ਕਰ ਰਹੇ ਹੋ, ਤੇ ਸਟਿਲ ਤੁਸੀਂ ਇੱਥੇ ਅਪਲਾਈ ਕਰ ਸਕਦੇ ਹੋ।
Very good.
ਸੋ ਕਾਫੀ ਈਜ਼ੀ ਪ੍ਰੋਗਰਾਮ ਹੈਗਾ, ਇਹਦੀ ਰਿਸਟ੍ਰਿਕਸ਼ਨਸ, ਰਿਕੁਆਇਰਮੈਂਟਸ ਬਹੁਤ ਈਜ਼ੀ ਨੇ। Let's see ਜਦੋਂ ਪ੍ਰੋਗਰਾਮ ਲਾਂਚ ਕਰਦੇ ਨੇ, ਅਗਰ ਉਹਦੇ ਵਿੱਚ ਉਸ ਟਾਈਮ ਕੁਝ ਲੈ ਕੇ ਆਉਂਦੇ ਨੇ, but as of now it's one of the easiest program.
ਦੇਖੋ, ਜਿਹੜੀ ਚੀਜ਼ ਆਪਾਂ ਕਿਸੇ ਦੇ ਸਾਹਮਣੇ ਪਰੋਸਾਂਗੇ, ਉਹੀ ਚੀਜ਼ ਸਾਡੇ ਸਾਹਮਣੇ ਆਉਂਦੀ ਆ। ਜ਼ਿਆਦਾਤਰ ਜਿਹੜੇ ਕੰਸਲਟੈਂਟਸ ਨੇ, ਉਹਨਾਂ ਨੇ ਇਹੀ ਚੀਜ਼ ਲਿਆਂਦੀ ਹੋਈ ਆ ਕਿ ਜੀ ਤੁਹਾਨੂੰ ਬਸ ਇੱਕ ਤੁਸੀਂ 12 ਪੜ੍ਹ ਲਏ, 12 ਤੋਂ ਬਾਅਦ ਤੁਸੀਂ ਆਪਣਾ ਸਟੱਡੀ ਪਰਮਿਟ ਲਓ, ਤੁਸੀਂ Canada ਪਹੁੰਚ ਜਾਓ ਤੇ ਉੱਥੇ ਜਾ ਕੇ ਜੀ ਉਹ ਤੋਂ ਬਾਅਦ ਤੁਹਾਡੀ ਪੀਆਰ ਹੋ ਜਾਣੀ। ਬੜੇ ਬੜੇ ਸੁਪਨੇ ਨੇ ਜਿਹੜੇ ਉਹ ਦਿਖਾਏ ਜਾਂਦੇ ਨੇ, ਪਰ ਬਹੁਤ ਇਸ ਤਰ੍ਹਾਂ ਦੇ ਪ੍ਰੋਗਰਾਮ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਬੜੇ ਈਜ਼ੀ ਤਰੀਕੇ ਦੇ ਨਾਲ, ਲੀਗਲ ਤਰੀਕੇ ਦੇ ਨਾਲ Canada ਦੇ ਵਿੱਚ ਆ ਵੀ ਸਕਦੇ ਹੋ, ਜੌਬ ਵੀ ਕਰ ਸਕਦੇ ਹੋ, ਪਰਮਾਨੈਂਟ ਵੀ ਹੋ ਸਕਦੇ ਹੋ। ਸੋ ਇਸ ਟਾਈਪ ਦੇ ਜਿਹੜੇ ਪ੍ਰੋਗਰਾਮ ਨੇ, ਉਹਨਾਂ ਦੇ ਲਈ ਤੁਸੀਂ ਜ਼ਰੂਰ ਜਿਹੜੇ Canada ਦੇ ਵਿੱਚ ਬੈਠੇ ਕੰਸਲਟੈਂਟ ਨੇ, ਉਹਨਾਂ ਦੇ ਨਾਲ ਇੱਕ ਵਾਰ ਗੱਲ ਜ਼ਰੂਰ ਕਰਿਆ ਕਰੋ। ਤੁਸੀਂ ਉੱਥੇ ਬੈਠੇ ਹੋ, ਕੋਈ ਫਰਕ ਨਹੀਂ, ਤੁਹਾਡਾ ਸਾਰਿਆਂ ਦੇ ਦੋਸਤ, ਮਿੱਤਰ, ਰਿਲੇਟਿਵਸ ਇੱਥੇ ਬੈਠੇ ਨੇ Canada ਦੇ ਵਿੱਚ, ਉਹਨਾਂ ਨੂੰ ਕਹੋ ਇੱਕ ਵਾਰ ਜਾ ਕੇ 1 ਟੂ 1 ਮਿਲੋ। ਜਦੋਂ ਮਿਲੋਗੇ ਜਾ ਕੇ ਕਿਸੇ ਪ੍ਰੋਫੈਸ਼ਨਲ ਨੂੰ, ਤਾਂ ਤੁਹਾਨੂੰ ਵਧੀਆ ਜਿਹੜੀ ਐਡਵਾਈਸ ਆ ਉਹ ਜ਼ਰੂਰ ਮਿਲੂਗੀ। ਪਰ ਨਾਲ ਦੀ ਨਾਲ ਇਹ ਵੀ ਆ ਕਿ ਇਲੀਗਲ ਤਰੀਕੇ ਨੇ ਜਾਂ ਜਿਹੜੇ ਗਲਤ ਤਰੀਕੇ ਨੇ, ਉਹਨਾਂ ਤੋਂ ਜ਼ਰੂਰ ਬਚੋ, ਕਿਉਂਕਿ ਜਦੋਂ ਤੁਸੀਂ ਇੱਕ ਵਾਰ ਗਲਤ ਤਰੀਕਿਆਂ ਦੇ ਨਾਲ ਕੋਈ ਵੀ ਕੰਮ ਦੇ ਵਿੱਚ ਪੈ ਜਾਂਦੇ ਹੋ, ਉਹ ਇੱਕ ਝੂਠ ਛੁਪਾਉਣ ਦੇ ਲਈ ਤੁਹਾਨੂੰ ਬਹੁਤ ਝੂਠ ਨੇ ਜਿਹੜੇ ਦੋਸਤੋ ਉਹ ਬੋਲਣੇ ਪੈ ਜਾਂਦੇ ਨੇ। ਸੋ Max Life Immigration ਤੋਂ ਬਬਲਦੀਪ ਜੀ ਅੱਜ ਸਾਡੇ ਨਾਲ ਸੀਗੇ, ਬੜੀਆਂ ਗੱਲਾਂ ਬਾਤਾਂ ਕੀਤੀਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਗੱਲਬਾਤ ਕਰਦੇ ਰਵਾਂਗੇ ਤੇ ਤੁਸੀਂ ਅਗਰ ਕੋਈ ਪ੍ਰੋਫੈਸ਼ਨਲ ਐਡਵਾਈਸ ਲੈਣੀ ਹੋਵੇ ਤਾਂ ਤੁਸੀਂ ਜ਼ਰੂਰ ਬਬਲਦੀਪ ਨਾਲ ਗੱਲਬਾਤ ਕਰਿਓ। ਬਬਲ ਜੀ, ਤੁਸੀਂ ਆਏ ਪ੍ਰੋਗਰਾਮ ਦੇ ਵਿੱਚ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
Thank you so much.
ਬਹੁਤ ਸ਼ੁਕਰੀਆ। ਸੋ ਦੋਸਤੋ, ਇਹ ਸੀਗਾ ਅੱਜ ਦਾ ਪ੍ਰੋਗਰਾਮ। ਸੋ ਜ਼ਰੂਰ ਇਸੇ ਤਰੀਕੇ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ Canada Facts ਪ੍ਰੋਗਰਾਮ ਦੇ ਵਿੱਚ ਤੁਹਾਨੂੰ ਇੱਕ ਪ੍ਰੋਫੈਸ਼ਨਲਸ ਦੇ ਨਾਲ ਮਿਲਾਇਆ ਜਾਵੇ, ਇੱਥੇ ਦੀਆਂ ਜਿਹੜੀਆਂ ਵੀ ਲੀਗਲੀ ਸਹੀ ਤਰੀਕੇ ਦੀਆਂ ਗੱਲਾਂ ਬਾਤਾਂ ਨੇ ਤੁਹਾਡੇ ਤੱਕ ਪਹੁੰਚਾਈਆਂ ਜਾਣ। ਉਮੀਦ ਆ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਊਗਾ। ਤੁਹਾਡਾ ਸਾਰਿਆਂ ਦਾ ਅਗੇਨ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ।